ਦੋਸਤੋ, ਮੈਂ ਤੁਹਾਨੂੰ ਅੱਜ ਮਿਲਾਉਣ ਜਾ ਰਿਹਾ ਡਾਕਟਰ ਸੁਭਾਸ਼ ਪਰਿਹਾਰ ਜੀ, ਜਿਹੜੇ ਕਿ ਖੋਜੀ ਇਤਿਹਾਸਕਾਰ ਨੇ ਔਰ ਪ੍ਰੋਫੈਸਰ ਰਹੇ ਨੇ ਤੇ ਸਿੱਖਿਆ ਸ਼ਾਸਤਰੀ ਨੇ, ਸਮਾਜ ਸ਼ਾਸਤਰੀ ਨੇ। ਬਹੁਤ ਕੁਝ ਇਹਨਾਂ ਬਾਰੇ ਕਿਹਾ ਜਾ ਸਕਦਾ ਹੈ। ਮੈਂ ਜ਼ਿਆਦਾ ਗੱਲਾਂ ਨਹੀਂ ਕਰਦਾ, ਇਹਨਾਂ ਉੱਤੇ ਮੈਂ ਸਿੱਧਾ ਸਵਾਲ ਕਰਨ ਜਾ ਰਿਹਾ। ਡਾਕਟਰ ਸਾਹਿਬ, ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲਾਂ ਕਰਦਿਆਂ ਕਿਹਾ ਕਿ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ। ਜਾਤ ਪ੍ਰਸਤੀ ਦਾ ਮਸਲਾ ਹੈ, ਫਿਰਕਾ ਪ੍ਰਸਤੀ ਦਾ ਮਸਲਾ ਹੈ, ਬੇਰੁਜ਼ਗਾਰੀ ਦਾ ਮਸਲਾ ਹੈ, ਕਿਸਾਨੀ ਮਸਲੇ ਵੱਖਰੇ ਨੇ।
ਹਾਂਜੀ ਹਾਂਜੀ
ਸਮਾਜ ਦੇ ਜਿੰਨੇ ਵੀ ਵਰਗ ਨੇ, ਮੇਰੇ ਖਿਆਲ ਲਗਭਗ ਸਾਰੇ ਪੀੜਤ ਨੇ।
ਹਾਂਜੀ, ਬਿਲਕੁਲ।
ਤੇ ਕੀ ਸਾਨੂੰ ਉਹਨਾਂ ਦੇ ਉੱਤੇ ਸਿੱਧੀ ਲੜਾਈ ਉਹਨਾਂ ਦੇ ਉੱਤੇ ਦੇਣੀ ਚਾਹੀਦੀ ਹੈ ਸਾਰੇ ਲੋਕਾਂ ਨੂੰ ਨਾਲ ਲੈ ਕੇ, ਕਿ ਕਈ ਵਾਰੀ ਜਿਵੇਂ ਸਾਡੇ ਜਿਹੜੇ ਵਿਗਿਆਨਕ ਸੋਚ ਵਾਲੇ ਸਾਥੀ ਹੈ, ਅਸੀਂ ਜਿਨ੍ਹਾਂ ਦੇ ਵਿੱਚ ਮੈਂ ਵੀ ਸ਼ਾਮਲ ਹਾਂ, ਤੇ ਅਸੀਂ ਜ਼ਿਆਦਾ ਜ਼ੋਰ ਇਸ ਗੱਲ ਦੇ ਉੱਤੇ ਲਾ ਦਿੰਦੇ ਹਾਂ ਵੀ ਪਹਿਲਾਂ ਇਹਨਾਂ ਮੁੱਦਿਆਂ ਨੂੰ ਛੱਡ ਕੇ ਇਸ ਗੱਲ ਤੇ ਬਹਿਸ ਕਰੋ ਵੀ ਰੱਬ ਹੈਗਾ ਕਿ ਨਹੀਂ ਹੈਗਾ।
ਹਾਂਜੀ ਹਾਂਜੀ।
ਇਹਦੇ ਉੱਤੇ ਕੀ ਗੱਲ ਕਰੀਏ ਅਸੀਂ, ਕਿਵੇਂ ਕਰੀਏ, ਇਹ ਕੀ ਹੋਣਾ?
ਨਹੀਂ, ਇਹ ਤਾਂ ਜੇ ਤਾਂ ਤੁਸੀਂ ਦੇਖੋ ਸੋਲਿਡ ਤੁਹਾਡੀ ਉਹਦੇ ਚੋਂ ਨਿਕਲਿਆ ਹੋਇਆ ਹੈ।
ਜੀ।
ਕਿਸੇ ਦੇ ਆਖੇ ਕੋਈ ਦੇਖੋ ਨਾ ਤਾਂ ਰੱਬ ਨੂੰ ਮੰਨਣ ਲੱਗਦਾ ਤੇ ਨਾ ਛੱਡਦਾ।
ਜੀ।
ਕੋਈ ਜਿੰਨਾ ਮਰਜ਼ੀ ਪ੍ਰਚਾਰ ਕਰ ਲਓ, ਕੋਈ ਨਹੀਂ ਮੰਨਦਾ ਕਿ ਹੈ ਨਹੀਂ ਨਾ।
ਜੀ।
ਇਹ ਤਾਂ ਉਹਦੇ ਲਾਈਫ ਦੇ ਜਿਹੜਾ ਵਿਚਾਰ ਤੁਹਾਡਾ ਆਪਦੀ ਜ਼ਿੰਦਗੀ ਦੇ ਤਜਰਬੇ ਚੋਂ ਨਿਕਲ ਕੇ ਬਣਿਆ ਨਾ, ਅਖੀਰ ਉਹੀ ਖੜੂ।
ਹਾਂਜੀ। ਹੂੰ।
ਨਹੀਂ ਤਾਂ ਅਸੀਂ ਆਮ ਹੀ ਕਹਿ ਦਿੰਦੇ ਵੀ ਲੈ ਵੱਡੇ ਕਾਮਰੇਡ ਹੈ ਇਹ, ਜਦੋਂ ਕੋਈ ਭੀੜ ਆ ਜੇ ਉਦੋਂ ਤਾਂ ਫਿਰ ਰੱਬ ਨੂੰ ਹੀ ਕਰਦੇ ਆ ਚੇਤੇ, ਉਹ ਕਰੂਗਾ ਵੀ।
ਹੂੰ। ਹੂੰ।
ਲੇਕਿਨ ਜੇ ਤੁਸੀਂ ਉਵੇਂ ਆਪਦੀ ਸਮਝਦਾਰੀ ਨਾਲ ਉਹ, ਮੈਂ ਤੁਹਾਨੂੰ ਲੱਗਦਾ, ਮੈਂ ਇਸੇ ਕਰਕੇ ਮੈਂ ਕਿਸੇ ਨਾਲ ਬਹਿਸ ਨਹੀਂ ਕਰਦਾ ਹੁੰਦਾ ਇਸ ਗੱਲ ਦੇ ਉੱਤੇ ਵੀ ਹੈ ਜਾਂ ਨਹੀਂ ਹੈ, ਯਾਰ it's your headache, ਇਹ ਮੇਰੀ ਪਰਸਨਲ ਮਾਮਲਾ ਹੈਗਾ।
ਹੂੰ। ਨਹੀਂ ਜੀ।
ਮੈਨੂੰ ਲੱਗਦਾ ਹੈ ਤਾਂ ਠੀਕ ਹੈ, ਨਹੀਂ ਲੱਗਦਾ ਤਾਂ ਠੀਕ ਹੈ, ਹਨਾ।
ਠੀਕ ਹੈ ਜੀ।
ਜ਼ੋਰ ਲਾਏ ਨਾਲ ਨਹੀਂ ਬਣਦਾ ਕੋਈ। ਹਾਂ, ਕਈ ਵਾਰੀ ਕਿਤਾਬਾਂ ਪੜ੍ਹ ਕੇ ਬਣ ਜਾਂਦਾ, ਕਿਉਂਕਿ ਜਦੋਂ ਇਹ ਮੈਂ ਹੁਣੇ ਪਿੱਛੇ ਹੀ ਪੜ੍ਹੀ ਸੀ ਗੱਲ, ਬੜੀ ਵਧੀਆ ਲੱਗੀ ਮੈਨੂੰ।
ਹਾਂ। ਹੂੰ।
ਉਹ ਕਹਿੰਦੇ ਜਦੋਂ ਤੁਸੀਂ ਕਿਸੇ ਨਾਲ ਬਹਿਸ ਕਰਦੇ ਆ ਨਾ, ਉਹ ਸਾਹਮਣੇ ਵਾਲੇ ਬੰਦੇ ਨੂੰ ਨਾ ਐ ਲੱਗਦਾ ਵੀ ਮੇਰੇ ਤੇ ਫਰੰਟਲ ਅਟੈਕ ਹੈ।
ਹੂੰ। ਹੂੰ।
ਹੁਣ ਕੋਈ ਬੇਵਕੂਫ ਤਾਂ ਵੱਜਣਾ ਨਹੀਂ ਚਾਹੁੰਦਾ ਵੀ ਮੈਂ ਗਲਤ ਸੀ, ਉਹ ਨਹੀਂ ਮੰਨਦਾ, ਉਹ ਆੜੂ, ਉਹ ਆਪਣੀ ਦਲੀਲਾਂ ਦੇਈ ਜਾਊ ਹੋਰ।
ਹੂੰ। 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 ਹੂੰ।
ਜਦ ਕਿ ਚੰਗੀ ਕਿਤਾਬ ਪੜ੍ਹਨ ਵੇਲੇ ਜੇ ਉਹਨੂੰ ਲੱਗੇ ਯਾਰ ਗੱਲ ਤਾਂ ਠੀਕ ਹੈ, ਫਿਰ ਮੰਨ ਵੀ ਲਊ, ਕਿਉਂਕਿ ਉਹਦੀ ਈਗੋ ਨੂੰ ਹਰਟ ਨਹੀਂ ਕਰਦੀ ਉਹ ਗੱਲ, ਹੈ ਨਾ।
ਹੂੰ। ਹੂੰ। ਠੀਕ ਹੈ ਜੀ।
ਸੋ ਇਸ ਤਰ੍ਹਾਂ ਜ਼ਿਆਦਾ ਮਤਲਬ ਇਹਨੂੰ ਜ਼ਿਆਦਾ ਐ ਪ੍ਰਚਾਰ, ਮਤਲਬ ਰੌਲਾ ਪਾਉਣ ਨਾਲ ਇਹ ਕੋਈ ਕਿਤੇ ਨਹੀਂ ਜਾਣ ਲੱਗਾ, ਕਿਉਂਕਿ ਇਹ ਥੋੜ੍ਹੇ ਹੈ, ਉਹ ਹਾਂ ਵਾਲੇ ਬਾਹਲੇ ਹੈ।
ਹੂੰ। ਹੂੰ। ਹੂੰ।
ਆ ਲੱਖ ਬੰਦਾ ਤਾਂ ਇੱਥੇ ਸੰਧਵਾਂ ਆ ਜਾਂਦਾ, ਇਹਨਾਂ ਦਾ ਕੀ ਹੈਗੇ ਆ ਇਹ ਬਿਆਸ ਬਿਆਸਾਂ ਵਾਲੇ ਆ, ਮੇਰੇ ਗੁਆਂਢ ਨਿਰੰਕਾਰੀ ਹੈਗੇ ਹੈ, ਹੈਂ ਵੀਹ ਤੀਹ ਹਜ਼ਾਰ ਇਹਨਾਂ ਦੇ ਆ ਜਾਂਦਾ।
ਹੂੰ। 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 ਹੂੰ।
ਇਹ ਪ੍ਰਚਾਰ ਕਰਨ ਤੇ ਆਏ ਸਾਰੀਆਂ ਥਾਵਾਂ ਤੇ।
ਸਾਰੇ ਥਾਵਾਂ ਤੇ ਹੈਗੇ ਨੇ।
ਔਰ ਸਰਕਾਰਾਂ ਨੂੰ, ਜਿਹੜੀ ਸਟੇਟ ਹੈ ਨਾ, ਉਸ ਨੂੰ ਉਹ ਇਹਨਾਂ ਚੀਜ਼ਾਂ ਨੂੰ ਸਪੋਰਟ ਕਰਦੀ ਹੈ ਹਮੇਸ਼ਾ, ਹੈ ਨਾ।
ਹੂੰ। ਹੂੰ।
ਉਹਨਾਂ ਨੇ ਕੀ ਲੈਣਾ? ਉਹ ਤਾਂ ਇਹ ਹੈ ਵੀ ਜੇ ਇਹ ਸਾਰੇ ਵਿਹਲੇ ਰਹਿਣਗੇ, ਇਹਨਾਂ ਦਾ ਧਿਆਨ ਆਪਣੀ ਪ੍ਰੋਬਲਮਸ ਵੱਲ ਜਾਊ, ਕੋਈ ਹੋਰ ਖੜੀ ਕਰਨਗੇ।
ਹੂੰ। ਹੂੰ। ਹੂੰ।
ਇਹ ਚੰਗਾ ਜਾਂਦੇ ਆ ਆਪਦਾ ਐਤਵਾਰ ਨੂੰ ਢੋਲਕੀਆਂ ਛੈਣੇ ਵਜਾ ਕੇ ਘਰੇ ਆ ਕੇ ਸੌਂ ਜਾਂਦੇ ਆ, ਹੈ ਨਾ।
ਹੂੰ।
ਇਸ ਕਰਕੇ ਕਦੀ ਕੋਈ ਵੀ ਸਟੇਟ ਮਤਲਬ ਇਹਨਾਂ ਨੂੰ ਉਹ ਨਹੀਂ ਇੰਟਰਫੀਅਰ ਨਹੀਂ ਕਰੂ।
ਹੂੰ। ਹੂੰ।
ਇੰਟਰਫੀਅਰ ਸਟੇਟ ਹੁਣ ਜੇ ਸਰਸੇ ਵਾਲੇ ਦਾ ਕਹਿੰਦੇ ਵੀ ਜਿਵੇਂ ਕਰਤਾ, ਤਾਂ ਇੰਟਰਫੀਅਰ ਸਟੇਟ ਸਿਰਫ ਉਦੋਂ ਕਰਦੀ ਹੈ ਜਦੋਂ ਉਹਨੂੰ ਲੱਗਦਾ ਵੀ ਇਹ ਪੋਲਿਟਿਕਸ 'ਚ ਪੰਗੇ ਲੈਂਦਾ।
ਹੂੰ। ਹੂੰ। ਹੂੰ।
ਉਦੋਂ ਹੱਥ ਪਾਉਂਦੇ ਆ ਫਿਰ।
ਉਦੋਂ ਹੱਥ ਪਾਉਂਦੇ ਆ। ਬਾਕੀ ਇਹ ਹੈ ਵੀ ਹਰ ਸਾਧ ਬਾਰੇ ਦੇਖੋ, ਹੁੰਦਾ ਸਾਰੇ ਸਾਧਾਂ ਦੇ ਆਹੀ ਕੁਛ, ਜੋ ਸਰਸੇ ਵਾਲੇ ਦਾ ਹੁੰਦਾ, ਬਾਕੀ ਵੀ ਕੋਈ ਭਲੇ ਨਹੀਂ ਹੈਗੇ।
ਹੂੰ ਹੂੰ।
ਸਭ ਦਾ ਇਹੀ ਹੈ, ਸਰਕਾਰ ਨੂੰ ਇੱਕ ਇੱਕ ਦਾ ਪਤਾ ਹੈ, ਆਪਦੇ ਬੰਦੇ ਛੱਡੇ ਹੁੰਦੇ ਆ ਵਿੱਚ ਵੀ ਕਿੱਥੇ ਕੀ ਹੋ ਰਿਹਾ ਕੀ ਨਹੀਂ।
ਹੂੰ। ਹੂੰ।
ਜਦੋਂ ਤਾਈਂ ਤਾਂ ਉਹ ਪੰਗਾ ਨਹੀਂ ਲੈਂਦਾ, ਉਦੋਂ ਤਾਈਂ ਸਰਕਾਰ ਕੁਝ ਨਹੀਂ ਕਹਿੰਦੀ। ਤੁਸੀਂ ਕਹੀ ਜਾਓ ਰੱਬ ਇੱਕ ਹੈ ਤਾਂ ਕੋਈ ਨਹੀਂ, ਤੁਸੀਂ ਕਹੀ ਜਾਓ ਪੰਜਾਹ ਹੈ ਤਾਂ ਕੋਈ ਨਹੀਂ, ਕੋਈ ਉਹਨੂੰ ਸਰਕਾਰ ਦੀ ਕੋਈ ਹੈਡੇਕ ਨਹੀਂ ਹੈਗੀ। ਲੇਕਿਨ ਜਿੱਦਣ ਤੁਸੀਂ ਸਰਕਾਰ ਦੇ ਵਿੱਚ ਪੰਗਾ ਲਾਓਗੇ, ਤੁਸੀਂ ਇੱਕ ਵਾਰੀ ਕਹਿ ਕੇ ਦੇਖ ਲਓ, ਇੱਥੇ ਭਾਵੇਂ ਸੰਧਵਾਂ ਮੈਂ ਬੱਚਿਆਂ ਨੂੰ ਆਖਦਾ ਹੁੰਦਾ ਸੀ, ਮੈਂ ਕਿਹਾ ਇੱਕ ਐਤਵਾਰ ਇਹ ਕਹਿ ਦੇਣ ਕਿ ਵੀ ਇਹ ਤੁਹਾਡੀ ਜਿਹੜੀ ਮਾੜੀ ਹੈ ਜੋ ਅਨਇੰਪਲੋਇਮੈਂਟ ਹੈ ਜਾਂ ਪੜ੍ਹਾਈ, ਇਹਦੇ ਵਾਸਤੇ ਪੋਲੀਟੀਸ਼ੀਅਨ ਜ਼ਿੰਮੇਦਾਰ ਹੈ, ਮੈਂ ਕਿਹਾ ਅਗਲੇ ਐਤਵਾਰ ਤੁਹਾਡਾ ਸਤਸੰਗ ਨਹੀਂ ਲੱਗਦਾ।
ਹੂੰ
ਐਸੇ ਕਰਕੇ ਸਰਕਾਰ ਜਿਹੜਾ ਬਾਕੀ ਅਸੀਂ ਆਪਾਂ ਕਹਿੰਦੇ ਹਾਂ, ਸਾਨੂੰ ਬੇਵਕੂਫ ਬਣਾਉਂਦੇ ਆ, ਸਾਨੂੰ ਬੇਵਕੂਫ, ਉਹ ਸਾਨੂੰ ਜੋ ਸਮਝ ਆਪ ਨੂੰ ਬੇਵਕੂਫ ਬਣਾਉਣ ਦੀ ਲੋੜ ਨਹੀਂ ਹੈਗੀ, ਉਹ ਤਾਂ ਅਸੀਂ ਬਣੇ ਬਣਾਏ ਆ।
ਹੂੰ
ਜੇ ਅਸੀਂ ਜਿਹੜੀ ਸਮਝ ਡਿਵੈਲਪ ਕਰਨੀ ਹੈ, ਉਹ ਆਪਣੇ ਵਾਸਤੇ ਆਪ ਕਰਨੀ ਹੈ।
ਹੂੰ ਹੂੰ
ਤੁਸੀਂ ਇਹ ਨਾ ਸੋਚੋ ਸਰਕਾਰ ਕਰੂਗੀ ਜਾਂ ਕੋਈ ਹੋਰ ਕਰੂਗਾ, ਨਹੀਂ ਕਰਨੀ।
ਹੂੰ।
ਉਹਨਾਂ ਨੂੰ ਤਾਂ ਘੱਟ ਹੈ।
ਹੂੰ
ਅਪ- ਅਹ ਸਾਡੇ ਬੇਵਕੂਫ ਹੋਣ 'ਚ ਸਾਰੀ ਦੁਨੀਆ ਨੂੰ ਫਾਇਦਾ ਹੈ, ਭਾਵੇਂ ਉਹ ਦੁਕਾਨਦਾਰ ਹੈ, ਭਾਵੇਂ ਉਹ ਪੋਲੀਟੀਸ਼ੀਅਨ ਹੈ, ਭਾਵੇਂ ਸਰਪੰਚ ਹੈ, ਉਹਨਾਂ ਨੂੰ ਫਾਇਦਾ ਵੀ ਮੂਰਖ ਰਵੇ, ਉਹ ਕਿਉਂ ਸਾਨੂੰ ਮੂਰਖ ਬਣਾ, ਉਹ ਬੇ- ਸਿਆਣਾ ਬਣਾਊ, ਹੈ ਨਾ?
ਹੂੰ। ਹੂੰ ਹੂੰ
ਉਹਨਾਂ ਨੂੰ ਤਾਂ ਇਹੀ ਚਾਹੀਦੇ ਨੇ। ਔਰ ਇਹ ਮੋਦੀ ਹੁਣ ਇਹੀ ਕੁਛ ਕਰੀ ਜਾਂਦਾ ਵੀ ਪੜ੍ਹਾਈ ਪੜੂਈ ਛੱਡੋ ਸਾ, ਹੈ ਨਾ ਕਿ।
ਹੂੰ।
ਔਰ ਮੈਂ ਤਾਂ ਹੈਰਾਨ ਹੈ ਮਤਲਬ ਇਹਨਾਂ ਦੇ ਲੋਕਾਂ ਦੀ ਅਕਲ ਦੇ ਉੱਤੇ, ਪੜ੍ਹੇ ਲਿਖੇ ਵੀ ਗੋਬਰ ਤੇ ਮੂੰਹ ਤੇ ਨੌਨਸੈਂਸਿਕਲ। ਮਤਲਬ ਕਿ ਮੈਂ ਨਹਿਰੂ ਨੇ ਕੋਸ਼ਿਸ਼ ਕੀਤੀ ਸੀ ਇਹਨਾਂ ਨੂੰ ਸਾਇੰਟੀਫਿਕ ਉਤੇ ਤੋਰਨ ਦੀ।
ਬਿਲਕੁਲ ਜੀ।
ਨਹਿਰੂ ਬਹੁਤ ਸਮਝਦਾਰ ਬੰਦਾ ਸੀਗਾ, ਉਹਨੇ ਦੁਨੀਆ ਵੇਖੀ ਸੀ ਔਰ ਉਹਦੇ ਦਿਮਾਗ ਦੇ ਵਿੱਚ ਇੱਕ ਵਿਜ਼ਨ ਸੀ ਕਿ ਮੈਂ ਮੁਲਕ ਨੂੰ ਕੀ ਬਣਾਉਣਾ ਹੈ।
ਹੂੰ। ਜੀ
ਹੈ ਨਾ? ਉਹਨੇ ਜੋ ਜਿੰਨੇ ਚਿਰ ਚ ਵਿਚਾਰੇ ਨੇ ਕੀਤਾ, ਉਹ ਸਭ ਬਾਅਦ ਇਹਨਾਂ ਨੇ ਖੇ ਕਰਤਾ। ਇਹਨਾਂ ਨੂੰ ਤੇ ਇਹ ਤਾਂ ਹੁਣ ਪੁੱਠੇ ਰਾਹ, ਜਿਵੇਂ ਗੱਡੀ ਕਹਿੰਦੇ ਬੈਕ ਗੇਅਰ 'ਚ ਲੱਗੀ ਹੋਈ ਹੈ।
ਹੂੰ।
ਇਹ ਤਾਂ ਜਿੰਨੇ ਦੋ ਚਾਰ ਕੋਈ ਸੀਗੇ ਉਹ ਵੀ ਉੱਧਰ ਤੁਰ ਪਏ।
ਹੂੰ
ਅੱਜ ਇਹਨਾਂ ਨੂੰ ਮੈਂ ਥੋੜੇ ਪੁੱਟੇ ਸਿਆਣੇ ਸਮਝਦਾਰ ਸਮਝਦਾ ਸੀ, ਹੁਣ ਮੈਂ ਜਾਂਦਾ ਦੁਕਾਨ ਤੇ ਬੁਲਾਣਾ, ਟਿੱਕਾ ਲਾਈ ਕੋਈ ਕਾਲਾ ਲਾਈ ਬੈਠਾ ਕੋਈ ਲਾਲ, ਮੈਨੂੰ ਬੜੀ ਘਿੰਨ ਜਿਹੀ ਹੁੰਦੀ ਉਹਨਾਂ ਨੂੰ ਵੇਖ ਕੇ ਵੀ ਯਾਰ ਤੈਨੂੰ ਅਕਲ ਉਕਲ ਦਾ ਬਸ ਸਰਿਆ ਹੀ ਪਿਆ ਹੈ ਹੈਨਾ?
ਹੂੰ ਹੂੰ
ਹਾਂ, गर्व से ਕਹੋ ਹਮ ਹਿੰਦੂ ਹੈ, गर्व से ਕਹੋ ਫਲਾਣਾ। ਉਹ ਮੈਂ ਕਹਿੰਦੀ ਚ ਗਰਵ ਵਾਲੀ ਕੀ ਗੱਲ, ਤੂੰ ਹਿੰਦੂਆਂ ਦੇ ਘਰੇ ਜੰਮ ਪਿਆ, ਠੀਕ ਹੈ ਨਾ?
ਹੂੰ ਹੂੰ।
ਇਹਦੇ ਚ ਕੀ ਗਰਵ ਵਾਲੀ ਗੱਲ ਹੈ? ਗ- ਮਾਣ ਨਾਲ ਕਹੋ ਅਸੀਂ ਪੰਜਾਬੀ ਹਾਂ। ਉਹ ਜੇ ਹਰਿਆਣੇ 'ਚ ਜੰਮ ਪੈਂਦੇ ਫਿਰ ਤੁਸੀਂ ਮਾਣ ਨਾਲ ਹਰਿਆਣਵੀ ਕਹੀ ਜਾਣਾ ਸੀ।
ਹੂੰ
ਇਹਦੇ ਚ ਮਾਣ ਵਾਲੀ ਕਿਸੇ ਗੱਲ 'ਚ ਕੋਈ ਉਹ ਨਹੀਂ ਹੈਗੀ। ਇਹ ਤਾਂ ਸਾਡੇ ਝੂਠ ਜੇ ਹੈਗੇ ਆ, ਅਸੀਂ ਆਸਰਾ ਜਿਹਨਾਂ ਦਾ ਲਈ ਫਿਰਦੇ ਆ, ਹੈਨਾ?
ਹੂੰ।
ਤਾਂ ਇਸ ਕਰਕੇ ਜੇ ਤੁਸੀਂ ਸੋਝੀ ਆਪ ਦੀ ਆਪ ਡਿਵੈਲਪ ਕਰਨੀ ਹੈ ਔਰ ਉਹ ਵਧੀਆ ਕਿਤਾਬਾਂ ਪੜ੍ਹ ਕੇ ਹੀ ਹੋ ਸਕਦੀ ਹੈ, ਹੋਰ ਕੋਈ ਤਰੀਕਾ ਨਹੀਂ।
ਹੂੰ।
ਆਹ ਸਾਡੇ ਆਮ ਜੋ ਪ੍ਰਚਾਰ ਕਰਦੇ ਵੀ ਕਿਤਾਬਾਂ ਪੜ੍ਹੋ, ਕਿਤਾਬਾਂ ਪੜ੍ਹੋ, ਚੰਗੀਆਂ ਕਿਤਾਬਾਂ ਪੜ੍ਹੋ, ਠੀਕ ਹੈ ਨਾ?
ਹੂੰ
ਜਸਵੰਤ ਕੰਵਲ ਦੇ ਨਾਵਲ ਪੜ੍ਹ ਕੇ ਤੁਸੀਂ ਕੀ ਕੱਢ ਲਓਗੇ?
ਹੂੰ
ਠੀਕ ਹੈ ਨਾ? ਬੜੀ ਇਹ ਜਿਹੜਾ ਸਾਹਿਤ ਪੜ੍ਹਨਾ ਦੋ ਤਰ੍ਹਾਂ ਦਾ।
ਹੂੰ।
ਇੱਕ ਹੈਗਾ ਟਾਈਮ ਪਾਸ ਕਰਨ ਵਾਸਤੇ, ਵਿਹਲੇ ਪਏ ਆ, ਗਰਮੀ 'ਚ ਨੀਂਦ ਨਹੀਂ ਆਉਂਦੀ, ਕਿਹਦੇ ਕੋਲ ਜਾਈਏ, ਆਹ ਨਾਵਲ ਪਿਆ ਇਹ ਪੜ੍ਹ ਲਿਆ, ਉਹ ਉਹਦੇ ਕੋਈ ਉਹ ਨਹੀਂ ਹੈਗਾ।
ਹੂੰ।
ਇੱਕ ਹੁੰਦਾ ਸਿੱਖਣ ਵਾਸਤੇ।
ਹੂੰ।
ਮੈਂ ਜਿੰਨਾ ਪੜ੍ਹਦਾ ਹਾਂ ਜਾਂ ਜਿੰਨਾ ਮੈਂ ਸਿੱਖਣ ਵਾਸਤੇ ਪੜ੍ਹਦਾ ਵੀ ਆਹ ਸਾਰੀ ਦੁਨੀਆ ਦਾ ਸਾਹਿਤ, ਮੈਂ ਐਸੇ ਕਰਕੇ ਮੈਂ ਹੁਣ ਕਈਆਂ ਨੂੰ ਗੱਲ ਬੁਰੀ ਲੱਗੂ, ਮੈਂ ਪੰਜਾਬੀ ਦਾ ਘੱਟ ਹੀ ਪੜ੍ਹਦਾ, ਕਿਉਂਕਿ ਪੰਜਾਬੀ ਦੇ ਰਾਈਟਰਾਂ ਦਾ ਵੀ ਮੈਂਟਲ ਲੈਵਲ ਉਹੀ ਹੈ ਜਿਹੋ ਜਿਹਾ ਇਹਨਾਂ ਦੇ ਪਾਠਕਾਂ ਦਾ।
ਹੂੰ। ਹੂੰ।
ਇਹ ਕੋਈ ਬਹੁਤਾ ਕਿਤਾਬ ਪੜ੍ਹੋ ਜਿਹੜਾ ਤੁਹਾਥੋਂ ਸਿਆਣਾ ਹੈ, ਜਿਹੜਾ ਤੁਹਾਡੇ ਅੱਧੇ ਕੁ ਵਿਚਾਰ ਐਕਸੈਪਟ ਕਰਦਾ, ਅੱਧੇ ਕੁ ਤੁਹਾਡੇ ਕ੍ਰਿਟੀਸਾਈਜ਼ ਕਰਕੇ ਦੱਸਦਾ ਭਈ ਤੇਰੇ ਆਹ ਵਿਚਾਰ ਗਲਤ ਹੈ।
ਹੂੰ। ਹੂੰ।
ਅਸੀਂ ਤਾਂ ਉਹਨਾਂ ਨੂੰ ਸਪੋਰਟ ਕਰਦੇ ਹਾਂ।
ਹੂੰ।
ਸਾਡੇ ਰਾਈਟਰ ਕਦੇ ਹਿੰਮਤ ਨਹੀਂ ਕਰਨਗੇ ਵੀ ਜੋ ਆਮ ਵਿਚਾਰ ਨੂੰ ਉਹਨੂੰ ਉਹ ਸਮਝਾ ਦੇਣ ਕਿ ਨਹੀਂ ਇਹ ਗਲਤ ਹੈ ਭਾਈ। ਨਾ, ਇਹਨਾਂ ਨੂੰ ਤਾਂ ਆਪਦੀ ਪਾਪੂਲੈਰਿਟੀ ਚਾਹੀਦੀ, ਮੇਰੀਆਂ ਕਿਤਾਬਾਂ ਇੰਨੀਆਂ ਵਿਕ ਗਈਆਂ, ਮੇਰੀਆਂ ਇੰਨੀਆਂ ਵਿਕ ਗਈਆਂ।
ਹੂੰ। ਹੂੰ।
ਨੌਨਸੈਂਸਿਕਲ ਇਹ ਨਹੀਂ। ਲੇਕਿਨ ਜਿਹੜਾ ਨਵੀਂ ਸੋਚ ਹੈ, ਇਹ ਮੈਂ ਵੇਖਿਆ ਯੂਰਪੀਅਨ ਰਾਈਟਰਾਂ 'ਚ ਹੈਗੀ।
ਅੱਛਾ ਜੀ।
ਮਤਲਬ ਤੁਸੀਂ ਪੜ੍ਹ ਕੇ ਆਨੰਦ ਆ ਜਾਂਦਾ। ਹੁਣ ਮੈਂ ਕੱਲ੍ਹ ਪਰਸੋਂ ਹੀ ਮੰਗਾਈ ਆ, ਮੈਂ ਪੜ੍ਹਦਾ ਪਿਆ ਅੱਜ ਕੱਲ੍ਹ ਨਾਈਫ, ਸਲਮਾਨ ਰਸ਼ਦੀ ਦਾ। ਉਹ ਉਹਨੇ ਇਹਦੇ ਤੇ ਅਟੈਕ ਕਰਤਾ ਸੀ ਨਾ ਰਸ਼ਦੀ ਤੇ, ਇਹਦੇ ਚਾਕੂ ਨਾਲ ਅਟੈਕ ਕਰਕੇ ਬਸ ਇਹ ਸੀ ਵੀ ਮਰ ਹੀ ਗਿਆ ਸਮਝ ਲਓ, ਤਾਂ ਮੁਸ਼ਕਿਲ ਨਾਲ ਇਹ ਅਮਰੀਕਾ 'ਚ ਸੀ ਤਾਂ ਬਚ ਗਿਆ।
ਹੂੰ। ਹੂੰ।
ਉਹਨਾਂ ਨੇ ਇਹਦਾ ਦਸ ਵੀਹ ਡਾਕਟਰਾਂ ਨੇ ਇੱਕਦਮ ਇਹਨੂੰ ਪਹਿਲੇ ਤਾਂ ਜਹਾਜ਼ 'ਚ ਚੱਕਿਆ, ਉੱਥੋਂ ਤੇ ਲੈ ਗਏ, ਉੱਥੇ ਇਹਦਾ ਅੱਠ ਘੰਟੇ ਆਪਰੇਸ਼ਨ ਹੋਇਆ, ਫਿਰ ਇਹ ਜਾ ਕੇ ਤੀਜੇ ਚੌਥੇ ਦਿਨ ਬੋਲਣ ਜੋਗਾ ਹੋਇਆ। ਹੁਣ ਇਹਨਾਂ ਬੰਦਿਆਂ ਦੀ ਅਸੀਂ ਜੇ ਉਹਦੀ ਉਹਨਾਂ ਵਰਲਡ ਦਾ ਪਤਾ ਉਹਨਾਂ ਨੂੰ, ਦੁਨੀਆ ਦਾ, ਵੀ ਦੁਨੀਆ 'ਚ ਭਾਈ ਕੀ ਹੁੰਦਾ, ਕਿੱਥੇ ਕੀ ਹੁੰਦਾ, ਕੋਈ ਮਸਲਾ ਹੈ ਉਹ ਕਿਵੇਂ ਉਹਨੂੰ ਵਰਲਡ ਉਹਦੇ 'ਚ ਪਰਸਪੈਕਟਿਵ 'ਚ ਵੇਖਣਾ ਹੁੰਦਾ। ਅਸੀਂ ਲੋਕਲ ਪਰਸਪੈਕਟਿਵ 'ਚ ਵੇਖਣ ਵਾਲੇ ਹਾਂ। ਬਹੁਤ ਜਿਹੜੇ ਮੈਜੋਰਿਟੀ ਰਾਈਟਰ ਨੇ ਸਾਡੇ, ਇਹਨਾਂ ਨੂੰ ਬੁਢਲਾਡੇ ਤੋਂ ਗਾਹਾਂ ਦੀ ਦੁਨੀਆ ਪਤਾ ਹੀ ਨਹੀਂ ਵੀ ਕੀ ਹੋਈ ਜਾਂਦਾ ਤੇ ਕੀ।
ਹੂੰ। ਠੀਕ ਠੀਕ ਹੈ, ਠੀਕ ਹੈ ਜੀ।
ਠੀਕ ਹੈ ਨਾ, ਇਹਨਾਂ ਨੂੰ ਤਾਂ ਬਸ ਇਹ ਹੈ, ਇੱਥੋਂ ਤਾਂ ਹੀ ਦੁਨੀਆ ਹੈਗੀ ਹੈ, ਹਨਾ।
ਬੁਢਲਾਡਾ ਫੇਟਾ।
ਉਹ ਤੁਸੀਂ ਬਾਹਰ ਨਿਕਲੋ, ਬਾਹਰ ਨਿਕਲੋ, ਤੁਸੀਂ ਦੁਨੀਆ ਦਾ ਸਾਹਿਤ ਪੜ੍ਹੋ, ਤੁਹਾਨੂੰ ਪਤਾ ਲੱਗਦਾ ਦੁਨੀਆ 'ਚ ਕੀ ਕੁਝ ਪਿਆ ਹੈ।
ਹੂੰ।
ਸਾਡੀ ਸੋਚ ਤਾਂ ਬੜੀ ਬਹੁਤ ਹੀ ਲਿਮਟਿਡ ਹੈਗੀ ਹੈ।
ਇਸ ਵਿਸ਼ੇ ਦੇ ਉੱਤੇ ਥੋੜ੍ਹੀ ਜਿਹੀ ਆਪਦੀ ਗੱਲ ਨੂੰ ਹੋਰ ਅੱਗੇ ਵਧਾਓ। ਮੈਂ ਵੀ ਤੁਹਾਡੀ ਗੱਲ ਦੀ ਪ੍ਰੋੜਤਾ ਕਰਦਾ, ਮੈਂ ਨਾ ਕਿਤੋਂ ਪੜ੍ਹਿਆ, ਉਹ ਆਹ ਕਿਤਾਬਾਂ ਛਾਪਣ ਦੇ ਮਸਲੇ ਤੇ ਕਿਸੇ ਦਾ, ਹੁਣ ਕਿਹਦੀ ਕੋਟੇਸ਼ਨ ਹੈ ਮੈਂ ਭ- ਭੁੱਲ ਗਿਆ।
ਹਾਂਜੀ, ਹਾਂਜੀ।
ਉਹਨਾਂ ਨੇ ਕਿਹਾ ਕਿ ਕਿਤਾਬਾਂ ਛਪ ਰਹੀਆਂ ਪੰਜਾਬੀ 'ਚ ਬਹੁਤ ਸਾਰੀਆਂ, ਲੇਕਿਨ ਕਹਿੰਦਾ ਉਹਨੇ ਜਿਹੜਾ ਵਿਸ਼ੇਸ਼ਣ ਦਿੱਤਾ, ਕਹਿੰਦਾ ਇੱਕ ਤਾਂ ਹੈਗਾ ਅ, ਹੁੰਦੇ ਦਾਣੇ, ਕਹਿੰਦਾ ਜਦੋਂ ਅਸੀਂ ਅ, ਕਣਕ ਵੱਢ ਲੈਂਦੇ ਨਾ, ਕਣਕ ਵੱਢਣ ਤੋਂ ਬਾਅਦ ਇੱਕ ਪਾਸੇ ਤੂੜੀ ਦਾ ਢੇਰ ਲੱਗ ਜਾਂਦਾ ਹੈ, ਇੱਕ ਪਾਸੇ ਦਾਣੇ ਹੁੰਦੇ ਆ।
ਹਾਂਜੀ, ਹਾਂ। ਹਾਂ, ਹਾਂਜੀ। ਹਾਂਜੀ, ਹਾਂਜੀ।
ਕਹਿੰਦਾ ਸਾਡਾ ਜਿਹੜਾ ਪੰਜਾਬੀ ਦਾ ਸਾਹਿਤ ਹੈ ਇਹ 'ਚ ਦਾਣੇ ਤਾਂ ਥੋੜੇ ਹੀ ਲੱਭਦੇ ਆ, ਕਹਿੰਦਾ ਤੂੜੀ ਸਾਹਿਤ ਜ਼ਿਆਦਾ ਹੈ।
ਬਹੁਤ ਥੋੜੇ, ਬਿਲਕੁਲ,
ਜਾਣੀ ਤੂੜੀ ਸਾਹਿਤ ਕਿਹਾ ਉਹਨੇ, ਉਹ ਤੂੜੀ ਸਾਹਿਤ ਜ਼ਿਆਦਾ ਛਪ ਰਿਹਾ।
ਅੱਛਾ, ਉਹੀ ਛਪਦਾ ਬਿਲਕੁਲ, ਕਿਉਂਕਿ ਦੇਖੋ ਦੂਸਰਾ ਸਾਹਿਤ ਛਪਦਾ, ਕਿਉਂਕਿ ਕਹਾਣੀ ਵਗੈਰਾ ਜੋ ਮੈਂ ਨਹੀਂ ਕਹਿੰਦਾ ਕਿ ਛੋਟੇ ਆਰਟ ਹੈ ਇਹ।
ਹਾਂ।
ਹੁਣ ਮੈਨੇ ਕਹਾਣੀ ਇੱਥੇ ਚੁਟਕਲਾ ਜਿਹਾ ਸੁਣਿਆ, ਚਲੋ ਲਿਖ ਕੇ ਜਾ ਲੱਗਦਾ ਬੰਦਾ ਐਨ ਉਹ ਦਸ ਵੀ ਲਿਖ ਕੇ ਆਪਦਾ, ਅੱਜ ਕੱਲ੍ਹ ਟੀਚਰਸ ਕੋਲ ਤਨਖਾਹਾਂ ਬਥੇਰੀਆਂ ਹੈ ਹਨਾ, ਲੱਖ ਲੱਖ ਰੁਪਇਆ ਲੈਂਦੇ ਆ, ਉਹ ਵੀਹ ਪੱਚੀ ਹਜ਼ਾਰ ਰੁਪਇਆ ਦੇ ਕੇ ਆਪਣੀ ਕਿਤਾਬ ਛਪਾ ਕੇ ਤੇ ਸਾਰੀ ਉਮਰ ਇਹਨੂੰ ਬਾਗੋ ਬਾਗ ਰਹਿੰਦੇ ਆ ਵੀ ਅਸੀਂ ਲੇਖਕ ਬਣ ਗਏ।
ਹਾਂ, ਲੇਖਕ।
ਲੇਕਿਨ ਦੂਸਰਾ ਜਿਹੜਾ ਲਿਖਣਾ ਹੈ ਨਾ, ਉਹਦੇ ਵਾਸਤੇ ਤੁਹਾਨੂੰ ਪੜ੍ਹਨਾ ਪਊ, ਤੁਹਾਨੂੰ ਇਹ ਪਤਾ ਕਰਨਾ ਪਊ ਕਿ ਦੁਨੀਆ 'ਚ ਕੀ ਹੈ, ਉਸ ਦੇ ਕੰਟੈਕਸਟ ਤੁਸੀਂ ਆਪਦੀ ਗੱਲ ਰੱਖ ਸਕੋ, ਹੈ ਨਾ, ਨਾ ਕਿ ਆ ਲੋਕਲ ਜੀ ਬਸ ਐਂ ਕਰ ਦਿਓ ਜੀ, ਐਂ ਕਰ ਦਿਓ ਜੀ, ਐ ਨਹੀਂ।
ਹੂੰ। ਹੂੰ।
ਔਰ ਸੈਕੰਡਲੀ ਇੱਕ ਚੀਜ਼ ਇਹ ਵੀ ਮਤਲਬ ਸੋਚ ਸਮਝ ਕੇ ਚੱਲਣਾ ਚਾਹੀਦਾ ਕਿ ਜਿਹੜਾ ਬੰਦਾ ਹੈ ਨਾ, ਬੰਦੇ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕੋਈ ਹੈ ਹੀ ਨਹੀਂ।
ਹੂੰ।
ਕੋਈ ਹੱਲ ਨਹੀਂ ਦੁਨੀਆ 'ਚ ਕਿਤੇ ਨਹੀਂ।
ਜੀ।
ਦੁਖੀ ਕੋਟਕਪੂਰੇ 'ਚ ਵੀ ਹੈ, ਦੁਖੀ ਬੰਬਈ 'ਚ ਵੀ ਹੈ ਤੇ ਦੁਖੀ ਨਿਊਯਾਰਕ 'ਚ ਵੀ ਹੈ।
ਹੂੰ। ਹੂੰ।
ਨਾ ਇਹ ਜਿਹੜਾ ਬਾਹਲਾ ਦੁੱਖ ਦਾ, ਇਹ ਤੁਹਾਡੀ ਬੇਸਮਝੀ ਦਾ ਮੈਨੂੰ ਲੱਗਦਾ ਹੁੰਦਾ ਹੈ।
ਜੀ। ਹੂੰ।
ਦੁਨੀਆ ਉਹੀ ਹੈ।
ਹੂੰ।
ਆਪਾਂ ਨੂੰ ਹੁਣ ਜੇ ਹੁਣ ਮੈਂ ਸੈਰ ਕਰਨ ਜਾਂਦਾ, ਮੈਂ ਆਮ ਤੌਰ ਤੇ ਕਿਸੇ ਨਾਲ ਨਹੀਂ ਗੇੜੇ ਕੱਢਦਾ, ਕਿਉਂਕਿ ਉਹਨਾਂ ਕੋਲ ਗੱਲਾਂ ਕੀ, ਮੋਦੀ ਉਹ ਕਰਤਾ, ਫਲਾਣੇ ਨੇ ਐਂ ਕਰਤਾ, ਉਹਦਾ ਦੋ ਕਰੋੜ ਦਾ ਹੋ ਗਿਆ ਪਲਾਟ ਉਹਦਾ, ਮੈਂ ਕੀ ਕਰਾਂ ਇਹਦਾ?
ਹੂੰ। ਹੂੰ। ਹੂੰ।
ਠੀਕ ਹੈ ਨਾ?
ਹੂੰ।
ਮੈਂ ਕੋਈ ਜਾਂ ਤਾਂ ਚੰਗਾ ਸੰਗੀਤ ਸੁਣ ਲੂੰ, ਮੈਂ ਤੁਰਦਾ ਤੁਰਦਾ ਆਪਦਾ ਕੰਨਾਂ ਨੂੰ ਲਾਉਂਦਾ ਤੇ ਆਪਦਾ ਸੁਣਦਾ ਰਹਿੰਦਾ। ਇਹ ਜਬੜੀਆਂ ਮੇਰੇ ਤੋਂ ਨਹੀਂ ਸੁਣੀਆਂ ਨਾ।
ਹੂੰ। ਹੂੰ।
ਤਾਂ ਐਸੇ ਤਰ੍ਹਾਂ ਹੀ ਮਤਲਬ ਤੁਸੀਂ ਆਪ ਤੋਂ ਸਮਝਦਾਰ ਨਾਲ ਰਹੋਗੇ। ਜੇ ਉਹਦਾ ਮੈਨੂੰ ਇੱਕ ਇੰਨਾ ਮਾਣ ਜ਼ਰੂਰ ਹੈਗਾ ਬਈ ਮੈਂ ਪੰਤਾਲੀ ਸਾਲ ਟੀਚਰ ਰਿਹਾ, ਚੌਦਾਂ ਸਾਲ ਮੈਂ ਸਕੂਲ 'ਚ ਪੜ੍ਹਾਇਆ, ਚੌਵੀ ਸਾਲ ਕਾਲਜ 'ਚ, ਚਾਰ ਸਾਲ ਮੈਂ ਸੈਂਟਰਲ ਯੂਨੀਵਰਸਿਟੀ 'ਚ ਪੜ੍ਹਾਇਆ ਤੇ ਤਿੰਨ ਸਾਲ ਮੈਂ ਪ੍ਰਿੰਸੀਪਲ ਰਿਹਾ ਸਾਹਮਣੇ ਕਾਲਜ ਦਾ।
ਹੂੰ। ਜੀ।
ਮੇਰਾ ਪੜ੍ਹਿਆ ਸਟੂਡੈਂਟ ਉਹ ਕੁਛ ਨਹੀਂ ਹੋਊ ਜਿਹੜਾ ਆਮ ਜਿਵੇਂ ਤੁਰੇ ਫਿਰਦੇ ਹੈ ਨਾ।
ਵਾਹ ਜੀ ਵਾਹ।
ਹਮੇਸ਼ਾ ਬੱਚਿਆਂ ਨੂੰ ਦਲੀਲ ਨਾਲ ਮੈਂ ਸਮਝਾਉਂਦਾ ਸੀ ਉਹਨਾਂ ਨੂੰ, ਔਰ ਕਦੀ ਮੈਨੂੰ ਪ੍ਰੋਬਲਮ ਨਹੀਂ ਆਈ। ਆਪਾਂ ਇਹ ਕਹੀਏ ਕਿ ਵੀ ਗਲ ਪੈ ਜਾਣ ਜੋ ਆਖਿਆ, ਮਤਲਬ ਹੀ ਨਹੀਂ ਕਦੀ।
ਹੂੰ।
ਜਦੋਂ ਤੁਸੀਂ ਦਲੀਲ ਨਾਲ ਗੱਲ ਸਮਝਾਓਗੇ ਬੱਚਿਆਂ ਨੂੰ, ਉਹ ਇੱਕ ਉਮਰ ਐਸੀ ਹੈ ਜਦੋਂ ਬੱਚਾ ਕੱਚੀ ਮਿੱਟੀ, ਗਿੱਲੀ ਮਿੱਟੀ ਹੈ, ਉਹਨੂੰ ਤੁਸੀਂ ਮੋਲਡ ਕਰ ਸਕਦੇ ਆ ਔਰ ਉਹ ਮੋਲਡ ਹੋ ਜਾਂਦਾ ਹੈ।
ਹੂੰ। ਹੂੰ।
ਲੇਕਿਨ ਜਦੋਂ ਪੱਚੀ ਤੀਹ ਸਾਲ ਦੀ ਉਮਰ ਤੋਂ ਬਾਅਦ ਨਾ, ਫਿਰ ਤੁਸੀਂ ਇੱਕੋ ਆਪਦਾ ਬਣਾ ਲਿਆ ਫਿਕਸ, ਫਿਰ ਤੁਸੀਂ ਉਹਨੂੰ ਚੈਲੰਜ ਨਹੀਂ ਕਰ ਦਿੰਦੇ, ਬਸ ਫਿਰ ਇਹ ਤਾਂ ਮੈਂ ਤਾਂ ਵੀ ਐਂ ਹੀ ਹੈ ਤਾਂ ਹੈ ਨਾ।
ਹੂੰ। ਹੂੰ।
ਉਹ ਹੈ, ਮੈਂ ਇਸ ਕਰਕੇ ਮੈਂ ਗਿਣਦਾ ਹੁੰਦਾ ਕਿ ਲਾਈਫ ਦੇ ਵਿੱਚ ਜੇ ਸਭ ਤੋਂ ਵਧੀਆ ਮੇਰੇ ਨਾਲ ਵਾਪਰੀ ਘਟਨਾ ਉਹ ਸੀ ਕਿ ਮੇਰਾ ਟੀਚਰ ਹੋਣਾ।
ਹੂੰ।
ਇਹ ਇੱਕ ਐਸੀ ਫੀਲਡ ਹੈ ਜਿਹਦੇ ਵਿੱਚ ਤੁਸੀਂ ਗਰੋ ਕਰਦੇ ਆ, ਹੈ ਨਾ।
ਹੂੰ।
ਨਹੀਂ ਤਾਂ ਆਮ ਤੁਸੀਂ ਵੇਖ ਲਿਓ, ਕਿਸੇ ਕੋਲ ਜਾ ਕੇ ਗੱਲਾਂ ਕਰੋਗੇ, ਉਹ ਨਾ ਜੀ ਉਹ ਜ਼ਮਾਨੇ ਨਹੀਂ ਰਹੇ ਜਿਹੜੇ ਪਹਿਲੇ ਸੀ, ਨਾ ਨਾ ਲੋਕਾਂ 'ਚ ਪਿਆਰ ਹੀ ਨਹੀਂ ਰਿਹਾ। ਉਹ ਮੈਂ ਕਿਹਾ ਉਹ ਵਾਧੂ ਹੈ।
ਹੂੰ।
ਠੀਕ ਹੈ, ਜ਼ਮਾਨੇ ਉਸ ਨਾਲੋਂ ਵਧੀਆ ਹੈ।
ਹੂੰ।
ਵਧੀਆ ਕਿਵੇਂ ਨਹੀਂ ਜ਼ਮਾਨੇ?
ਹੂੰ।
ਆ ਸੰਤਾਲੀ ਤੋਂ ਪਹਿਲੇ ਥੋੜੇ ਜਿਹੇ ਲਿਮਟਿਡ ਬੰਦੇ ਸੀ ਜਿਹੜੇ ਪੜ੍ਹ ਸਕਦੇ ਸੀਗੇ, ਠੀਕ ਹੈ ਨਾ?
ਹੂੰ। ਹੂੰ।
ਆਹ ਰਾਜਿਆਂ ਦੇ ਵੇਲੇ ਕਿਹਦੇ ਕੋਲ ਤੁਸੀਂ ਬਸ ਖੇਤੀ ਕਰੀ ਜਾਓ ਤੇ ਭਾਈ ਦਾਣੇ ਉਗਾ ਉਗਾ ਕੇ ਰਾਜੇ ਨੂੰ ਟੈਕਸ ਦੇਈ ਜਾਓ, ਇਹੀ ਲਾਈਫ ਸੀ ਨਾ।
ਹੂੰ। ਹੂੰ।
ਹੁਣ ਜਿਹੜਾ ਲਾਈਫ ਦਾ ਸਟੈਂਡਰਡ ਹੈ ਸਾਡਾ ਬੈਟਰ, ਸਾਡੇ ਬੱਚੇ ਪੜ੍ਹਦੇ ਹੈ, ਯੂਨੀਵਰਸਿਟੀਆਂ 'ਚ ਪੜ੍ਹ ਸਕਦੇ ਹੈਗੇ ਆ, ਆਪਾਂ ਸਾਰਾ ਕੁਝ ਕਰ ਸਕਦੇ ਆ, ਤੇ ਫਿਰ ਜ਼ਮਾਨੇ ਆ ਚੰਗੇ ਕਿ ਉਹ ਇਹਨੂੰ ਨੋਸਟੈਲਜੀਆ ਅਸੀਂ ਕਹਿੰਦੇ ਆ ਕਿ ਪਹਿਲੇ ਜ਼ਮਾਨੇ ਬਹੁਤ ਚੰਗੇ ਸੀ।
ਜੀ। ਹੂੰ। ਹੂੰ। ਹੂੰ।
ਕਿਉਂਕਿ ਤੁਸੀਂ ਬੁੱਲੇ ਸ਼ਾਹ, ਬਾਬਾ ਨਾਨਕ ਵੀ ਇਹੀ ਕਹਿੰਦਾ ਨਾ ਵੀ ਕੂੜ ਫਿਰੇ ਪ੍ਰਧਾਨ ਵੇ ਲਾਲੋ।
ਹੂੰ।
ਤੇ ਫਿਰ ਤਾਂ ਇਹਦਾ ਮਤਲਬ ਪੰਦਰਵੀਂ ਸੋਲ੍ਹਵੀਂ ਸਦੀ 'ਚ ਵੀ ਕੂੜਾ ਹੀ ਸੀ।
ਹੂੰ।
ਬੁੱਲੇ ਸ਼ਾਹ ਵੀ ਇਹੀ ਕਹਿੰਦਾ, ਉਲਟੇ ਹੋਰ ਜ਼ਮਾਨੇ ਆਏ, ਹੈਂ, ਪਿਓ ਪੁੱਤਰਾਂ ਇਤਫਾਕ ਨਾ ਕਾਈ, ਧੀਆਂ ਨਾਲ ਨਾ ਮਾਏ। ਅਠਾਰ੍ਹਵੀਂ ਸਦੀ 'ਚ ਵੀ ਉਹ ਇਹੀ ਕਹਿੰਦਾ ਵੀ ਪਿਓ ਪੁੱਤ ਦੀ ਨਹੀਂ ਬਣਦੀ, ਧੀ ਦੀ ਮਾਂ ਨਾਲ ਨਹੀਂ ਬਣਦੀ, ਬਹੁਤ ਮਾੜੇ ਜ਼ਮਾਨੇ ਆ ਗਏ।
ਹੂੰ।
ਤੇ ਫਿਰ ਚੰਗੇ ਜ਼ਮਾਨੇ ਕਦੋਂ ਸੀ?
ਹੂੰ।
ਹੋਰ ਪੁਰਾਣਾ, ਮੈਂ ਇੱਕ ਵਾਰੀ ਹੈਰਾਨ ਰਹਿ ਗਿਆ, ਮੈਂ ਰਿਗਵੇਦ ਪੜ੍ਹਦਾ ਸੀ।
ਹੂੰ।
ਰਿਗਵੇਦ ਦੇ ਵਿੱਚ ਇੱਕ ਮੰਤਰ ਹੈ ਜਿਹਦੇ 'ਚ ਉਹ ਕਹਿੰਦਾ ਵੀ ਜਿਹੜੇ ਅ- ਅਸਲੀ ਆਰਿਆ ਹੁੰਦੇ ਸੀ ਨਾ, ਉਹ ਤਾਂ ਪਤਾ ਨਹੀਂ ਕਿੱਥੇ ਚਲੇ ਗਏ, ਹੁਣ ਤਾਂ ਲੱਲੂ ਆਰਿਆ ਤੁਰੇ ਫਿਰਦੇ ਆ।
ਅੱਛਾ।
ਤੇ ਜੇ ਰਿਗਵੇਦ ਦੇ ਜ਼ਮਾਨੇ 'ਚ ਵੀ ਚੰਗੇ ਨਹੀਂ ਸੀ ਲੋਕ, ਤਾਂ ਇਹ ਬੰਦੇ ਦਾ ਵਹਿਮ ਹੀ ਹੈ ਕਿ ਪਹਿਲੇ ਟਾਈਮ ਚੰਗੇ ਸੀਗੇ ਤੇ ਹੁਣ ਟਾਈਮ ਮਾੜੇ ਆ।
ਹੂੰ
ਠੀਕ ਹੈ, ਇਹ ਬਾਕੀ ਚੀਜ਼ਾਂ ਬਾਈ ਪ੍ਰੋਡਕਟ ਹੈਗਾ, ਠੀਕ ਹੈ, ਚੀਜ਼ਾਂ ਜ਼ਿਆਦੇ ਆ ਗਈਆਂ, ਬੰਦੇ ਨੂੰ ਲਾਲਚ ਵੀ ਹੈਗਾ, ਕਈ ਕੁਝ ਕਰਦਾ ਹੈ, ਲੇਕਿਨ ਜ਼ਮਾਨੇ ਹਰ ਪੱਖੋਂ ਉਹਦੇ ਨਾਲੋਂ ਬੈਟਰ ਹੈ, ਹੈ ਨਾ? ਅਸੀਂ ਹੁਣ ਚਲੋ ਸੰਘਰਸ਼ ਦਾ ਹੀ ਹੈ।
ਹਾਂ।
ਸਾਨੂੰ ਐ ਤਾਂ ਨਹੀਂ ਨਾ ਵੀ ਸਰਕਾਰ ਐਵੇਂ ਕੁੱਟ ਦੂ, ਹੁਣ ਅਸੀਂ ਛੇ ਮਹੀਨੇ ਆ ਬੈਠ ਕੇ ਆਏ, ਐ ਤਾਂ ਨਹੀਂ ਵੀ ਤੁਹਾਨੂੰ ਕੁੱਟ ਦੂ।
ਹਾਂ। ਹਾਂ।
ਤੇ ਰਾਜੇ ਦੇ ਵੇਲੇ ਤੁਸੀਂ ਬੋਲ ਕੇ ਵੇਖ ਲੈਂਦੇ।
ਬਿਲਕੁਲ ਬਿਲਕੁਲ।
ਨਾ ਇਸ ਕਰਕੇ। ਲੇਕਿਨ ਅਸੀਂ ਮੋਟੀ ਜੀ, ਉਹ ਸਾਡਾ ਪੋਲੀਟੀਕਲ ਸਾਇੰਸ ਦਾ ਪ੍ਰੋਫੈਸਰ ਜੋ ਵੀ ਕਰ ਕੋਲ, ਇਹਦੇ ਨਾਲ ਤਾਂ ਰਾਜਿਆਂ ਦੇ ਚੰਗੇ ਸੀ। ਮੈਂ ਕਿਹਾ ਤੂੰ ਪ੍ਰੋਫੈਸਰ ਨਹੀਂ ਹੋਣਾ ਇੱਥੇ, ਰਾਜਿਆਂ ਦੇ ਜ਼ਮਾਨੇ 'ਚ ਤੂੰ ਹਾੜੀ ਵੱਢਦਾ ਕਿਸੇ ਖੇਤ 'ਚ ਬੈਠਾ ਹੁੰਦਾ।
ਹੂੰ। ਹਾਂ, ਕਿਤੇ ਹਾਂ, ਬਿਲਕੁਲ ਗੁਲਾਮ ਸੀ ਅਸੀਂ।
ਹੈ ਨਾ? ਬਿਲਕੁਲ। ਆ ਕੱਪੜੇ ਬੱਚਿਆਂ ਨੂੰ ਮੈਂ ਹਮੇਸ਼ਾ ਇਹੀ ਸਮਝਾਇਆ ਕਲਾਸਾਂ ਨੂੰ, ਮੈਂ ਕਿਹਾ ਬੇਟਾ ਜਿੰਨੇ ਸੋਹਣੇ ਲੀੜੇ ਤੁਸੀਂ ਪਾ ਕੇ ਬੈਠੇ ਆ ਨਾ, ਨਹੀਂ ਬਾਕੀ ਇਹ ਤੁਹਾਡੀ ਆਪਦੀ ਸਮਝ ਹੈਗੀ ਹੈ, ਆਪਦੀ ਸਮਝ ਨਾਲ ਚੱਲਣਾ ਹੈ।
ਹਾਂ।
ਹਾਲੇ ਵੀ ਦੂਸਰੇ ਬੰਦੇ ਵੀ ਹੈਗੇ ਆ ਦੁਨੀਆ 'ਚ, ਐ ਨਹੀਂ ਕਿ ਹੈ ਨਹੀਂ। ਜੈਤੋ ਡਾਕਟਰ ਸਾਹਿਬ ਤੁਸੀਂ ਜਾਣਦੇ ਹੋਵੋਗੇ, ਡਾਕਟਰ ਈਸ਼ਵਰ ਗੋਇਲ ਹੈ।
ਹੂੰ।
ਠੀਕ ਹੈ ਨਾ, ਉਹ ਐਮ ਬੀ ਬੀ ਐਸ ਗਿਆ ਹੈ। ਘਰ ਉਹਨਾਂ ਨੇ ਆਪਦੇ ਘਰੇ ਹੀ ਉਹ ਖੋਲੀ ਹੋਈ ਹੈ।
ਹੂੰ।
ਸਰਕਾਰੀ ਨੌਕਰੀ ਨੇ ਨੌਕਰੀ ਉਹਨਾਂ ਨੇ ਤਾਂ ਛੱਡੀ ਕਿ ਵੀ ਮੈਂ ਕਰਪਸ਼ਨ ਨਹੀਂ ਕਰਨੀ।
ਜੀ।
ਠੀਕ ਆ, ਮੈਂ ਤਾਂ ਜੋ ਆਪਦਾ ਸਹੀ ਹੈ ਉਹੀ ਕਰਨਾ ਹੈ। ਉਹ ਜੋ ਸ਼ਿਕਾਇਤਾਂ ਹੋ ਗਈਆਂ, ਉਹਨੇ ਅਖੀਰ ਕਰਕੇ ਨੌਕਰੀ ਛੱਡਤੀ।
ਹੂੰ।
ਆਪਦੇ ਘਰੇ ਉਹ ਕਲੀਨਿਕ ਉਹਨਾਂ ਦਾ ਖੁੱਲਿਆ। ਉਹ ਅੱਜ ਵੀ ਜਦ ਕਿ ਮਾੜੇ ਤੋਂ ਮਾੜਾ ਡਾਕਟਰ ਅੱਜ ਦੋ ਸੌ ਰੁਪਈਆ ਲੈ ਕੇ ਪੰਜ ਸੌ ਦੀਆਂ ਦਵਾਈਆਂ ਲਿਖਦਾ ਹੈ, ਉਹ ਬੰਦਾ ਅੱਜ ਵੀ ਪੰਜਾਹ ਰੁਪਈਏ ਲੈ ਕੇ ਦਵਾਈਆਂ ਪੱਲਿਓਂ ਦਿੰਦਾ।
ਅੱਛਾ ਜੀ।
ਹਾਂ, ਇਹੋ ਜਿਹੇ ਲੋਕ ਹੈਗੇ ਆ, ਰਹਿਣਗੇ ਸਦਾ।
ਹੂੰ।
ਇਹ ਕਦੇ ਵੀ ਅਸੀਂ ਕਹਿੰਦੇ ਵਿਨਾਸ਼ ਨਹੀਂ ਹੁੰਦਾ, ਲੇਕਿਨ ਚੰਗੇ ਇਸ ਤਰ੍ਹਾਂ ਦੇ ਲੋਕ ਥੋੜੇ ਹੁੰਦੇ
ਹੂੰ।
ਹੈ ਨਾ। ਹੁਣ ਉਹ ਇਕੱਲੇ ਰਹਿੰਦੇ ਹੈਗੇ ਆ, ਵਾਈਫ ਦੀ ਡੈਥ ਹੋ ਗਈ, ਮੁੰਡਾ ਲੁਧਿਆਣੇ ਰਹਿੰਦਾ ਹੈ। ਲੇਕਿਨ ਉਹ ਆਪਦੇ ਤਿੰਨ ਘੰਟੇ ਉਹ ਸਵੇਰੇ ਲਾ ਕੇ ਆਉਂਦੇ ਆ ਉੱਥੇ, ਇੱਕ ਚੈਰੀਟੇਬਲ ਹਸਪੀਟਲ ਆ ਉੱਥੇ, ਪੱਲਿਓਂ ਉੱਥੇ ਸੌ ਦੋ ਸੌ ਰੁਪਈਆ ਦੇ ਕੇ ਆਉਂਦੇ ਆ, ਉਹ ਫ੍ਰੀ ਆ।
ਹੂੰ। ਹੂੰ।
ਫਿਰ ਆ ਕੇ ਆਪਦੇ ਕਲੀਨਿਕ ਦੇ ਉੱਤੇ ਜੋ ਕਿਸੇ ਨੂੰ ਕਦੀ ਕਿਸੇ ਨੂੰ ਮਿਸਗਾਈਡ ਨਹੀਂ ਕਰਨਾ। ਕਿਸੇ ਨੇ ਕਿਹਾ ਆ ਕੇ ਪੇਸ਼ੈਂਟ ਨੇ ਪੁੱਛਣਾ, ਡਾਕਟਰ ਸਾਹਿਬ ਐਕਸ-ਰੇ ਕਰ ਦਿਓ, ਉਹ ਕਹਿੰਦਾ ਭਲਿਆ ਲੋਕਾਂ, ਤਾਂ ਤੂੰ ਮੈਨੂੰ ਐ ਦੱਸ ਤੈਨੂੰ ਪ੍ਰੋਬਲਮ ਕੀ ਹੈ, ਇਹ ਤਾਂ ਮੈਂ ਵੇਖੂ ਨਾ ਐਕਸ-ਰੇ ਕਰਨਾ ਕਿ ਨਹੀਂ ਕਰਨਾ।
ਠੀਕ ਹੈ ਜੀ।
ਹੈ ਨਾ, ਡਾਕਟਰ ਸਾਹਿਬ ਟੀਕਾ ਲਾ ਦਿਓ। ਉਹ ਕਹਿੰਦਾ ਮੈਨੂੰ ਐ ਤਾਂ ਦੱਸ ਤੈਨੂੰ ਟੀਕਾ ਲਾਉਣ ਦੀ ਲੋੜ ਵੀ ਹੈ ਕਿ ਨਹੀਂ, ਤੂੰ ਦੱਸ ਤੈਨੂੰ ਰੋਜ਼ ਹੋਇਆ ਕਿ। ਉਹ ਫਿਰ ਜਦੋਂ ਇਕੱਲੇ ਬੈਠੇ ਮੈਨੂੰ ਹੱਸਦੇ ਨੇ, ਕਹਿੰਦਾ ਸੁਭਾਸ਼ ਜੀ ਇਹ ਕਸੂਰ ਲੋਕਾਂ ਦਾ ਨਹੀਂ ਹੈ, ਕਸੂਰ ਡਾਕਟਰਾਂ ਦਾ ਹੈ, ਉਹਨਾਂ ਨੇ ਕੰਡੀਸ਼ਨਿੰਗ ਐਂ ਹੀ ਕੀਤੀ ਹੋਈ ਹੈ ਲੋਕਾਂ ਦੀ।
ਹੂੰ। ਹੂੰ।
ਠੀਕ ਹੈ ਨਾ, ਵੀ ਟੀਕਾ ਲਾਏ ਬਿਨਾਂ ਜਾਂ ਗਲੂਕੋਜ਼ ਲਾਏ ਬਿਨਾਂ ਤਾਂ ਠੀਕ ਹੀ ਨਹੀਂ ਹੁੰਦਾ।
ਹੂੰ।
ਠੀਕ ਹੈ ਨਾ, ਇਹ ਵਿਚਾਰੇ ਕੀ ਕਰਨ, ਹੁਣ ਗਰੀਬ ਆਦਮੀ ਹੈਗਾ ਇੱਕ, ਤਾਂ ਉਹਨੂੰ ਇਹਨਾਂ ਦੇ ਇਹ ਤਾਂ ਕਸਾਈ ਹੈ ਬਹੁਤੇ ਡਾਕਟਰ।
ਹੂੰ।
ਠੀਕ ਹੈ ਨਾ, ਇਹਨਾਂ ਦਾ ਵੀ ਆ ਗਿਆ ਬੱਕਰਾ ਝਟਕ ਦਿਓ ਹੁਣ ਉਹਨੂੰ, ਇਹ ਨਹੀਂ ਦੇਖਣਾ ਵਿਚਾਰਾ ਦਿਹਾੜੀਆਂ ਕਰ ਕਰਕੇ ਚਾਰ ਪੈਸੇ ਕਮਾਉਂਦਾ ਹੈ, ਦਵਾਈ ਜੋਗੇ ਪੈਸੇ ਹੈ ਕਿ ਨਹੀਂ, ਚਾਰ ਟੈਸਟ ਲਿਖ ਦੇਣਗੇ, ਉਹ ਅੱਧੋ ਅੱਧ ਉਹਦੇ ਨਾਲ ਹੈ, ਤੇ ਅ- ਇਹਨੂੰ ਦਵਾਈਆਂ ਲਿਖ ਦੇਣਗੇ ਹਜ਼ਾਰ ਪੰਜ ਸੌ ਦੀਆਂ, ਅੱਧੋ ਅੱਧ ਉਹਦੇ ਨਾਲ ਹੈ। ਤੇ ਕੋਈ ਸਾਹਿਬ ਬੰਦਾ ਬੰਦਾ ਹੈ, ਮਤਲਬ ਆਪਾਂ ਤਾਂ ਹੀ ਮੈਂ ਕਹਿੰਦਾ ਹਿਊਮਨਿਜ਼ਮ ਜਿਹੜਾ ਨਾ, ਬੰਦੇ ਨੂੰ ਬੰਦਾ ਸਮਝੋ ਬਸ, ਠੀਕ ਹੈ ਨਾ, ਇਸ ਤੋਂ ਉੱਤੇ ਕੋਈ ਧਰਮ ਨਹੀਂ, ਕਿਸੇ ਤੁਹਾਨੂੰ ਪਾਠ ਪੂਜਾ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ, Be a good human being.
ਹੂੰ। ਹੂੰ। ਹੂੰ।
ਔਰ ਐਸੇ ਕਰਕੇ ਮੇਰੇ ਸਟੂਡੈਂਟ ਇੱਕ ਆ ਗਈ ਮੇਰੇ ਕੋਲ, ਸਰ ਤੁਸੀਂ ਮੇਰੇ ਨਾਲ ਮਾਊਂਟ ਆਬੂ ਚੱਲੋ।
ਹੂੰ।
ਮੈਂ ਕਿਹਾ ਕਾਹਦੇ ਵਾਸਤੇ? ਉੱਥੇ ਸਾਡੇ ਗੁਰੂ ਜੀ ਉਹ ਬ੍ਰਹਮ ਕੁਮਾਰੀਆਂ ਦੇ।
ਹੂੰ।
ਮੈਂ ਕਹਿੰਦਾ ਮੈਂ ਕੀ ਕਰਨਾ ਬੇਟੇ, ਮੈਂ ਕੀ ਕਰਨਾ? ਨਹੀਂ ਨਹੀਂ ਸਰ ਤੁਸੀਂ ਚੱਲੋ, ਤੁਸੀਂ ਟੂਰ ਸਮਝ ਕੇ ਚੱਲ ਪਓ। ਤੇ ਮੈਂ ਕਿਹਾ ਟੂਰ ਸਮਝ ਕੇ ਹੋਰ ਕਿਤੇ ਚਲਾ ਜਾਊਂ, ਨੇੜੇ ਇੰਨੀ ਦੂਰ ਜਾਊਂਗਾ। ਨਹੀਂ ਤੁਸੀਂ ਦੇਖਿਓ ਮਨ ਦੀ ਸ਼ਾਂਤੀ ਬਹੁਤ ਮਿਲੂ। ਉਹ ਮੈਂ ਕਿਹਾ ਮੇਰੇ ਮਨ ਦੀ ਸ਼ਾਂਤੀ ਤਾਂ ਪਹਿਲੀ ਓਵਰਡੋਜ਼ ਹੈ।
ਹੂੰ।
ਮੈਂ ਜਦੋਂ ਇਹੋ ਜਿਹਾ ਕੁਝ ਕਰਦਾ ਹੀ ਨਹੀਂ ਜਿਹਦੇ ਨਾਲ ਮੇਰੇ ਮਨ ਦੀ ਸ਼ਾਂਤੀ ਭੰਗ ਹੁੰਦੀ ਹੋਵੇ। ਮੈਂ ਆਪਣਾ ਪੜ੍ਹਦਾ ਲਿਖਦਾ, ਮੈਂ ਕਿਸੇ ਨਾਲ ਠੱਗੀ ਠੋਰੀ ਨਹੀਂ ਕਰਦਾ, ਮੈਂ ਹੋਰ ਨਹੀਂ ਕਰਦਾ, ਮੇਰੀ ਮਨ ਦੀ ਸ਼ਾਂਤੀ ਨੂੰ ਕੀ ਹੋਇਆ?
ਤੁਸੀਂ ਲੋਡ ਕਰੋ
ਹੈ ਨਾ?
ਠੀਕ ਹੈ।
ਤੇ ਜੇ ਤੁਸੀਂ ਸਾਰਾ ਦਿਨ ਠੱਗੀਆਂ ਮਾਰ ਕੇ ਉੱਥੇ ਜਾ ਕੇ ਭਾਲਦੇ ਹੋ, ਮਨ ਦੀ ਸ਼ਾਂਤੀ ਐ ਨਹੀਂ ਮਿਲਦੀ। ਇਹ ਵੀ ਇੱਕ ਬਿਜ਼ਨਸ ਬਣਿਆ ਹੋਇਆ ਮਨ ਦੀ ਸ਼ਾਂਤੀ ਵਾਲਾ ਅੱਜ ਕੱਲ੍ਹ। ਉਹ ਇੱਕ ਉਹ ਹੈਗਾ ਕਿ ਉਹ ਬੋਧੀ ਦਾ ਹੀ ਖਾਸ ਰਵੀ ਸ਼ੰਕਰ, ਲਓ ਜੀ ਉਹ ਮਨ ਦੀ ਸ਼ਾਂਤੀ ਵੇਚੀ ਜਾਂਦਾ।
ਰਵੀ ਸ਼ੰਕਰ।
ਹੂੰ।
ਸੋ ਘੱਟੋ ਘੱਟ ਬਸ ਇਹੀ ਹੈ।
ਬੜੀ ਮਹਿੰਗੀ ਵੇਚਦਾ ਜੀ।
ਦੇਖੋ ਇਹਦੇ ਨਾਲ ਹੀ ਡਾਕਟਰ ਸਾਹਿਬ ਮੈਂ ਇਹੀ ਗੱਲ ਜੁੜਦੀ ਹੈ ਕਿ ਵੀ ਦੇਖੋ ਜਿਹੜੇ ਆਮ ਭੋਲੇ ਭਾਲੇ ਲੋਕ ਨੇਗੇ, ਉਹ ਆਪਣੀਆਂ ਜਿਹੜੀਆਂ ਅਹ, ਮੁਸ਼ਕਲਾਂ ਦਾ ਹੱਲ ਉਹ ਇਧਰੋਂ ਉਧਰੋਂ ਕਿਤੇ ਕੋਈ ਕਿਸੇ ਡੇਰੇ ਤੋਂ ਭਾਲਦਾ ਫਿਰਦਾ, ਕੋਈ ਕਿਸੇ ਧਾਗੇ ਤਵੀਤ ਨਾਲ ਲੱਭਦਾ ਫਿਰਦਾ।
ਹਾਂ।
ਆਖਰ ਨੂੰ ਅਸੀਂ ਜਿਹੜੇ ਆ ਵਿਗਿਆਨਕ ਸੋਚ ਦਾ ਇੱਕ ਜਿਹੜਾ ਧਾਰਨੀ ਲੋਕ ਹੈ ਜਿਹੜੇ, ਉਹ ਵੀ ਉਹਨਾਂ ਲੋਕਾਂ ਦਾ ਹੀ ਭਲਾ ਕਰਨਾ ਚਾਹੁੰਦੇ ਨੇ, ਪਰ ਉਹਨਾਂ ਦੇ ਦਰਮਿਆਨ ਇੱਕ ਖਾ- ਅਹ ਜਿਹੜੀ ਲਕੀਰ ਖਿੱਚੀ ਪਈ ਹੈ, ਉਹ ਉਹ ਸਮਝਦੇ ਕਿ ਇਹ ਤਾਂ ਦੁਸ਼ਮਣ ਨੇ ਸਾਡੇ, ਉਹ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ।
ਹਾਂਜੀ। ਸਾਡੇ ਪਿੱਛੇ ਬੜਾ ਹੀ ਮੋਟਾ ਜਿਹਾ ਬਣ ਗਿਆ, ਰੱਬ ਨੂੰ ਮੰਨਦਾ ਜਾਂ ਨਹੀਂ ਮੰਨਦਾ ਕੋਈ, ਰੱਬ ਨੂੰ ਨਾ ਮੰਨ ਕੇ ਵੀ ਜੇ ਚੰਗਾ ਹੈ ਤੇ ਫਿਰ ਤੁਹਾਨੂੰ ਕੀ ਕਹਿੰਦਾ ਹੈ?
ਹੂੰ ਹੂੰ ਹੂੰ।
ਡਾਕਟਰ ਧਰਮਵੀਰ ਸਿੰਘ ਹੈਗਾ ਹੀ ਹੈ, ਤੁਹਾਨੂੰ ਸਭ ਨੂੰ ਪਤਾ ਉਹਨੇ ਜਲ ਰੱਬ ਨੂੰ ਨਹੀਂ ਮੰਨਦਾ, ਲੇਕਿਨ ਜਿੰਨਾ ਸੁਸਾਇਟੀ ਦਾ ਉਹ ਭਲਾ ਕਰਦੇ ਆ, ਠੀਕ ਹੈ ਨਾ।
ਹੂੰ। ਹੂੰ
ਆਪਣੇ ਡਾਕਟਰ ਦੂਸਰੇ ਆ ਜਿਹੜੇ ਇੱਥੇ ਨਿਊਰੋਲੋਜੀ ਦੀ
ਹਰਬਾਗ ਸਿੰਘ।
ਹਰਬਾਗ।
ਹਰਬਾਗ ਸਿੰਘ ਹੈ।
ਹਰਬਾਗ ਸਿੰਘ।
ਹਾਂ, ਇਹ ਮੰਨਣ ਨਾ ਮੰਨਣ, ਦੁਨੀਆ ਸਮਾਜ ਇੰਨਾ ਕਰਕੇ ਵਧੀਆ ਚੱਲਦਾ ਪਿਆ ਨਾ।
ਹੂੰ
ਤੇ ਇਹ ਸਮਾਜ ਕਿਸੇ ਧਰਮ ਕਰਕੇ ਨਹੀਂ, ਇਹ ਸਮਾਜ ਨੂੰ ਠੀਕ ਚਲਾਉਣ ਵਾਸਤੇ ਸਾਨੂੰ ਜੋ ਕੁਝ ਜੈਨੂਇਨ ਲੱਗਦਾ ਉਹ ਠੀਕ ਉਹ ਕਰਨਾ ਚਾਹੀਦਾ ਸਾਨੂੰ। ਇਹਦਾ ਸਾਨੂੰ ਸੁਰਗ ਚ ਨਾ ਮਿਲੂ ਨਹੀਂ ਮਿਲੂ, ਕੋਈ ਉਹ ਇਹਨਾਂ ਗੱਲਾਂ ਦਾ ਕੋਈ ਮਾਇਨਾ ਹੀ ਨਹੀਂ ਹੈ, ਠੀਕ ਹੈ ਨਾ।
ਹੂੰ
ਉਹ ਮੈਂ ਕੱਲ੍ਹ ਹੀ ਇੱਕ ਪੋਸਟ ਪਾਈ ਸੀ ਵੀ ਤੁਸੀਂ ਕਿਸੇ ਬਾਂਦਰ ਨੂੰ ਇਹ ਕਹਿ ਕੇ ਵੇਖ ਲਓ ਵੀ ਤੂੰ ਆਹ ਕੇਲਾ ਤੇਰਾ ਦੇ ਦੇ, ਤੈਨੂੰ ਸੁਰਗਾਂ 'ਚ ਸੌ ਕੇਲੇ ਦੇਊਂ, ਕਹਿੰਦਾ ਉਹ ਨਹੀਂ ਦਿੰਦਾ। ਇਹ ਬੰਦਾ ਹੀ ਹੈ ਵੀ ਜਿਹੜਾ ਇਹਨੂੰ ਸੁਰਗਾਂ ਦੇ ਨਾਂ ਤੇ।
ਹਾਂ, ਕੱਲ ਹੀ ਪਾਈ ਹੋਈ ਸੀ ਤੁਸੀਂ, ਦੇਖੀ ਸੀ ਮੈਂ ਤੁਹਾਡੀ।
ਆ ਬੰਦਾ ਦੇ ਸਕਦਾ ਹੈ, ਵੀ ਅੱਗੇ ਸੁਰਗਾਂ 'ਚ ਮੈਨੂੰ ਸੌ।
ਬੰਦਾ ਦੇ ਦੂ
ਕੋਈ ਧਰਮ ਇਹ ਕਹੀ ਜਾਂਦਾ ਵੀ ਹੂਰਾਂ ਮਿਲਣਗੀਆਂ, ਕੋਈ ਕੁਛ ਕਹਿੰਦਾ ਹੈ।
ਉਹ ਜਿਹੜੇ ਸੁਰਗ ਬਣਾਏ ਹੋਏ ਨਾ ਸਾਡੇ,
ਸ਼ਹਿਦ ਦੀਆਂ ਨਦੀਆਂ ਚੱਲਦੀਆਂ ਨੇ।
ਇਹ ਸਵਰਗ ਸਾਡੇ ਬਣਿਆ ਨਾ, ਇਹ ਬੰਦੇ ਨੂੰ ਜੋ ਇੱਥੇ ਨਹੀਂ ਮਿਲਦਾ, ਸਾਡੇ ਉਸ ਹਿਸਾਬ ਨਾਲ ਸਵਰਗ ਬਣਾਏ ਹੋਏ ਆ।
ਹੂੰ। ਹੂੰ ਹੂੰ
ਹੂਰਾਂ ਦਾ ਇਹ ਜਿਹੜਾ ਇਸਲਾਮ ਦਾ ਹੈ, ਕਿਉਂਕਿ ਉਹ ਰੇਗਿਸਤਾਨ ਦਾ ਇਲਾਕਾ ਹੈ,
ਹਾਂ
ਹਾਂ ਹੂੰ।
ਜਨਾਨੀਆਂ ਮਿਲਦੀਆਂ ਨਹੀਂ ਸੀ, ਠੀਕ ਹੈ ਨਾ। ਉਹ ਫਿਰ ਰੇਗਿਸਤਾਨ ਵਾਲੇ ਨੂੰ ਇੱਕ ਤਾਂ ਐਂ ਹੀ ਲੱਗਦਾ ਵੀ ਸਭ ਤੋਂ ਵੱਡੀ ਤਾਂ ਚੀਜ਼ ਇਹੋ ਹੀ ਹੈ, ਜੇ ਤੁਸੀਂ ਪੜ੍ਹੋ ਨਾ, ਮੁਸਲਮਾਨਾਂ ਦਾ ਜਿਹੜਾ ਸਵਰਗ ਜੰਨਤ ਹੈ ਨਾ, ਉਹਦੇ 'ਚ ਇਹੀ ਹੈ, ਪਾਣੀ ਦੀਆਂ ਨਦੀਆਂ ਵਹਿੰਦੀਆਂ, ਦਰਖਤ ਹੈ, ਤੁਸੀਂ ਉਹਨਾਂ ਥੱਲੇ ਛਾਂ 'ਚ ਬੈਠੋਗੇ।
ਹੂੰ। ਹੂੰ ਹੂੰ
ਹੁਣ ਜੇ ਕੋਟਕਪੂਰੇ ਵਾਲੇ ਨੂੰ ਕਹੋ ਵੀ ਪਾਣੀ ਦੀਆਂ ਨਦੀਆਂ ਵਹਿੰਦੀਆਂ ਸੁਰਗ 'ਚ, ਉਹ ਤਾਂ ਇੱਥੇ ਆ, ਦੋ ਤਾਂ ਇੱਥੇ ਵਹੀ ਜਾਂਦੀਆਂ ਫਰੀਦਕੋਟ ਕੋਲ, ਤੇ ਫਿਰ ਸੁਰਗ 'ਚ ਕੀ ਖਾਸ ਹੈ?
ਹੂੰ
ਇਹਨਾਂ ਵਾਸਤੇ ਫਿਰ ਦੁੱਧ ਘਿਓ ਦੀਆਂ ਵਗਾਉਣੀਆਂ ਪੈਂਦੀਆਂ ਨਾ।
ਹੂੰ
ਉਹ ਵੀ ਗੱਲ।
ਔਰ ਲੋੜ ਮੁਤਾਬਕ ਜਿੱਥੇ ਜੋ ਉਸ ਉਹ ਜਿਹਾ ਉਹ ਦੱਸ ਦਿੰਦੇ ਆ ਵੀ ਭਾਈ ਤੁਹਾਨੂੰ ਐ ਮਿਲੂ।
ਸੁਰਗ ਸਿਰਜ ਦਿੰਦੇ ਆ।
ਹਾਂ, ਇਹ ਕਾਮਨ ਸੈਂਸ ਜੀ ਹੁੰਦੀ ਹੈ।
ਦਿਮਾਗ ਬੋਸ਼ ਕਰ ਦਿੰਦਾ।
ਹੈ ਨਾ? ਹੁਣ ਜੋਤਸ਼ੀ ਹੈਗੇ, ਜੋਤਸ਼ੀ ਬੰਦੇ ਨੂੰ ਸਾਈਕੋਲੋਜੀਕਲੀ ਸਮਝਦੇ ਆ, ਉਹ ਦੱਸਦੇ ਆ ਨਾ ਵੀ ਜੇ ਕਚਹਿਰੀਆਂ ਕੋਲ ਤੇ ਹਸਪਤਾਲ ਕੋਲ ਜੇ ਇੱਧਰ ਨੂੰ ਆਇਆ ਹੈ, ਚਾਹੇ ਸਾਲਾ ਤਾਂ ਫਸਿਆ ਹੋਇਆ ਜਾਂ ਤਾਂ ਬਿਮਾਰ ਹੈ ਜਾਂ ਕੇਸ ਹੈ।
ਹੂੰ
ਹਾਂ।
ਹੈ ਨਾ? ਉਹ ਜਾਂ ਭਾਈ ਦੁੱਖ ਹੈ ਤੇ ਫਲਾਣਾ ਉਹ ਬਾਕੀ ਦੋ ਚਾਰ ਗੱਲਾਂ ਤਾਂ ਤੁਸੀਂ ਕਿਸੇ ਦੀ ਵਡਿਆਈ ਕਰ, ਤੂੰ ਤਾਂ ਬਹੁਤ ਚੰਗਾ ਹੈ, ਤੈਨੂੰ ਚਲੋ ਚੰਗੇ ਨਹੀਂ ਮਿਲੇ ਹੈ ਦੁਨੀਆ ਨਹੀਂ, ਤੈਨੂੰ ਤੂੰ ਬੜਾ ਭਲਾ ਕੀਤਾ। ਹਰੇਕ ਨੂੰ ਜਿਹਨੇ ਨਹੀਂ ਵੀ ਨਹੀਂ ਕੀਤਾ, ਉਹ ਵੀ ਇਹ ਸਮਝਦਾ ਮੈਂ ਦੁਨੀਆ ਦਾ ਬੜਾ ਭਲਾ ਕੀਤਾ ਤੇ ਹੈ ਨਾ।
ਉਹ ਵੀ
ਸੋ ਇਹ ਸਾਈਕੋਲੋਜੀਕਲੀ ਇਹਨਾਂ ਨੂੰ ਪਤਾ ਚੱਲਦਾ ਹੁੰਦੀ ਹੈ, ਗੱਲਾਂ ਕਹਿ ਕੇ ਆਪਦਾ ਸੌ ਪੰਜਾਹ ਲੈ ਲੈਂਦੇ ਆ ਉਹ ਤੋਂ। ਨਹੀਂ ਤਾਂ ਭਲਿਆ ਲੋਕਾਂ, ਜੇ ਤੈਨੂੰ ਸਵੇਰੇ ਹੀ ਪਤਾ ਹੋਵੇ ਅੱਜ ਮੇਰੇ ਕੋਲ ਕੋਈ ਗਾਹਕ ਆਊ ਕਿ ਨਹੀਂ ਆਊ, ਤੂੰ ਉਹ ਤਾਂ ਵੇਖ ਲੈ, ਤੂੰ ਸਾਰਾ ਦਿਨ ਵਿਹਲਾ ਬੈਠਾ ਸਵੇਰੇ ਦਾ।
ਹੂੰ
ਹਾਂ।
ਹੈ ਨਾ? ਸੋ ਇਹ ਔਰ ਇਹ ਇੱਕ ਰੱਬ ਵਾਲੇ ਦਾ ਬੜਾ ਇਹ ਵੀ ਹੈ, ਕਿਉਂਕਿ ਸਾਡੀਆਂ ਇਹ ਜਿਵੇਂ ਤੁਸੀਂ ਕਿਹਾ ਪਹਿਲੇ, ਸਾਡੀਆਂ ਸਹੂਲਤਾਂ ਪੈਸੇ ਨਾਲ ਹੈ।
ਹੂੰ ਹੂੰ
ਠੀਕ ਹੈ ਨਾ? ਡਾਕਟਰ ਕਹਿੰਦਾ ਵੀ ਦੋ ਸੌ ਆਪ ਲੈ ਲਿਆ ਉਹਨੇ, ਹਜ਼ਾਰ ਦੇ ਲਿਖਤੇ ਉਹਨੇ ਉਹ ਟੈਸਟ। ਹੁਣ ਗਰੀਬ ਕਰਾ ਤਾਂ ਕਰ ਸਕਦਾ ਨਹੀਂ, ਨਹੀਂ ਕਰਾ ਸਕਦਾ ਤਾਂ ਫਿਰ ਹੁਣ ਉਹ ਐਂ ਵੀ ਨਹੀਂ ਹੋ ਸਕਦਾ ਵੀ ਬਿਮਾਰੀ ਲੈ ਕੇ ਬੈਠਾ ਰਹੇ।
ਹੂੰ ਹੂੰ
ਉਹ ਚੱਲ ਐਂ ਜੇ ਕੋਈ ਕਹਿ ਦਿੰਦਾ ਉਹਨੂੰ ਵੀ ਯਾਰ ਉਹ ਫਲਾਣਾ ਸਾਹ ਦਾ ਦਿੰਦਾ ਹੈ, ਬੰਦਾ ਚਲਾ ਜਾਂਦਾ ਵੀ ਚੱਲ ਹੁਣ ਖਬਰੇ ਹੋ ਜੇ।
ਹੂੰ ਹੂੰ।
ਹੈ ਨਾ? ਹੁਣ ਤੇ ਜੇ ਕਿਸੇ ਨੂੰ ਬਿਮਾਰੀ ਹੈ, ਉਹ ਔੜ ਪੌੜ ਤੱਕ ਕਰੂ ਕੁਛ ਨਾ ਕੁਛ, ਉਹ ਆਰਾਮ ਨਾਲ ਐ ਨਹੀਂ ਬਹਿ ਸਕਦਾ ਚੰਗਾ ਭਾਈ ਮਰ ਜਾਂਗੇ।
ਦੇਖੋ, ਇੱਥੇ ਇਹ ਵੀ ਇਹ ਤੁਹਾਡੇ ਧਿਆਨ ਚ ਹੋਣਾ ਵੀ ਕਈ ਥਾਵਾਂ ਦੇ ਉੱਤੇ, ਮੈਂ ਹੁਣ ਨਾਂ ਨਾ ਲਵਾਂ, ਵੀ ਕਈ ਥਾਵਾਂ ਦੇ ਉੱਤੇ ਕੈਂਸਰ ਦਾ ਇਲਾਜ ਬੂਟੀ ਪੱਟ ਕੇ।
ਹਾਂ।
ਮੈਂ ਘਾਹ ਪੱਟਤਾ ਜੀ, ਮੰਤਰ ਪੜਤਾ, ਤੇ ਘਾਹ ਉਹਦੀ ਜੜ ਪੱਟਤੀ ਮੈਂ।
ਹਾਂ, ਹਾਂ। ਮੰਤਰ ਪੜ੍ਹਤਾ। ਆ ਇੱਥੇ ਬਾਬਾ ਸੀ, ਉਹਦੇ ਕੋਲ ਇੱਕ ਆਇਆ, ਹੁਣ ਮੈਂ ਨਾਂ ਤੱਕ ਸਾਡੇ ਕੋਲ ਸੀ, ਉਹਦੇ ਕੋਲ ਕੈਂਸਰ ਦਾ ਪੇਸ਼ੈਂਟ ਆਇਆ।
ਹਾਂ। ਹਾਂ। ਹਾਂ
ਤੇ ਆ ਗਿਆ, ਉਹ ਕਹਿੰਦਾ ਵੀ ਐ ਕਰਕੇ ਬਾਬਾ ਜੀ ਕੈਂਸਰ ਹੋਈ ਹੈ। ਉੱਠ ਖੜਾ ਹੋ ਭਗਤਾ, ਜਾ ਭੱਜ ਜਾ, ਕੁਛ ਨਹੀਂ ਹੋਇਆ ਤੈਨੂੰ।
ਹੂੰ।
ਉਹ ਹਫਤੇ ਮਗਰੋਂ ਮਰ ਗਿਆ।
ਹੂੰ
ਹੈਨਾ? ਵੀ ਤੇਰੇ ਕਹਿਣ ਨਾਲ ਤਾਂ ਨਹੀਂ ਵੀ ਕੁਛ ਨਹੀਂ ਹੋਇਆ, ਉਹ ਤਾਂ ਜੋ ਇੱਕ ਬਿਮਾਰੀ ਹੈ ਸੋ ਹੈ।
ਹੂੰ
ਹੈਨਾ? ਅੱਛਾ, ਉਦੋਂ ਉਹ ਵੀ ਚਾਰ ਦਿਨ ਤੱਕ ਖੁਸ਼ ਰਹਿੰਦਾ, ਨਹੀਂ ਸੰਤਾਂ ਨੇ ਕਹਿਤਾ ਵੀ ਕੁਛ ਨਹੀਂ ਹੋਇਆ ਤੈਨੂੰ।
ਆਹ ਕੌਨਫੀਡੈਂਸ ਤਾਂ ਆਈ ਜਾਂਦਾ ਹੈ। ਹਾਂ ਵੀ
ਤੇ ਉਹ ਬਸ ਇਹ ਇਹ ਜੀ ਹੈ।
ਇਹੀ ਲੋਕਾਂ ਨੂੰ ਕੀ ਤੁਸੀਂ ਕੀ ਕਹਿਣਾ, ਜਿਹੜੇ ਭੋਲੇ ਭਾਲੇ ਲੋਕ ਆਈ ਇੱਧਰ ਉੱਧਰ ਭਟਕਦੇ ਫਿਰਦੇ ਆ, ਜਿਨ੍ਹਾਂ ਦੇ ਜਿਨ੍ਹਾਂ ਨੂੰ ਨਹੀਂ ਪਤਾ ਇਹ ਵਿਗਿਆਨਕ ਸੋਚ ਕੀ ਹੈ, ਇਹ ਕੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਕਹੀਏ ਯਾਰ ਵੀ-
ਉਹਨਾਂ ਦੇ ਪੈਂਦੀ ਹੈ।
ਵਿਗਿਆਨਕ ਸੋਚ ਤਾਂ ਸਾਡੇ ਪੜਾਉਣ ਵਾਲਿਆਂ 'ਚ ਨਹੀਂ ਹੈ।
ਆ ਆ ਆ ਇੱਕ ਸਵਾਲ ਹੈ ਵੱਡਾ।
ਜਿਹੜੇ ਫਿਜ਼ਿਕਸ ਕੈਮਿਸਟਰੀ ਦੀ ਐਮਐਸਸੀਆਂ ਕਰੀ ਫਿਰਦੇ ਆ, ਉਹਨਾਂ ਨੂੰ ਨਹੀਂ ਹੈ।
ਹਾਂ
ਆ ਸਾਡੇ ਸਾਰੇ ਧੱਕੇ ਖਾਂਦੇ ਫਿਰਦੇ ਆ ਫਲਾਣੇ ਬਾਬੇ ਕੋਲ ਤੇ ਬਾਲਾ ਜੀ, ਸਾਡੇ ਅਮਰੀਕਾ ਦੇ ਡਾਕਟਰ ਹੈ ਮੁੰਡਾ।
ਸਕੂਲਾਂ ਤੇ ਕਾਲਜਾਂ 'ਚ ਸਾਇੰਸ ਤੇ ਪੜ੍ਹਾਈ ਜਾਂਦੀ ਹੈ, ਪਰ ਵਿਗਿਆਨਕ ਨਜ਼ਰੀਆ ਹੀ ਨਹੀਂ।
ਹਾਂਜੀ। ਹਾਂ। ਇੱਥੇ ਸਾਡੇ ਇੱਕ ਟੀਚਰ ਸੀ, ਸਾਇੰਸ ਮਾਸਟਰ, ਐਮਐਸਸੀ, ਵਾਈਫ ਦੇ ਨਾਲ ਲੱਗਿਆ ਹੋਇਆ ਸੀ।
ਹੂੰ
ਵਾਈਫ ਨੂੰ ਕਹਿਣ ਲੱਗੀ ਵੀ ਤੂੰ ਵੀਰ ਜੀ ਤੁਸੀਂ ਤਾਂ ਸਾਇੰਸ ਪੜ੍ਹੀ ਹੈ ਤੇ ਤੁਸੀਂ ਤਾਂ ਘੱਟੋ ਘੱਟ ਇਹਨਾਂ, ਕਹਿੰਦਾ ਸਾਇੰਸ ਤਾਂ ਨੌਕਰੀ ਵਾਸਤੇ ਹੁੰਦੀ ਹੈ।
ਹੂੰ। ਅੱਛਾ।
ਹਾਂ, ਉਹ ਥੋੜਾ ਹੀ ਕੋਈ
ਅੱਛਾ, ਇਹਦਾ ਜ਼ਿੰਦਗੀ ਜਿਉਣ ਨਾਲ ਕੋਈ
ਜ਼ਿੰਦਗੀ ਜਿਉਣ ਦਾ ਕੋਈ ਸੰਬੰਧ ਨਹੀਂ ਹੈ ਤਾਂ।
ਉਹ ਤਾਂ ਉਹੀ ਕੁਝ ਕਰਨਾ ਹੈ। ਸੋ ਜਦੋਂ ਜਿਹੜੇ ਟੀਚਰ ਹੀ ਇਹੋ ਜਿਹੇ ਆ, ਫਿਜ਼ਿਕਸ ਮੈਨੂੰ ਉਹਨੇ ਕੁਛ ਦੀ ਵਾਈਫ ਨੇ ਦੱਸਿਆ, ਕਰਮਜੀਤ ਦੀ ਨੇ, ਜਗਰਾਵਾਂ ਸਕੂਲ ਦੇ ਵਿੱਚ ਪ੍ਰਿੰਸੀਪਲ ਹੈ।
ਅੱਛਾ। ਹੂੰ ਜੀ। ਹੂੰ ਹੂੰ
ਜੇ ਐਮਐਸਸੀ ਵਾਲੇ ਨੂੰ ਇਹੀ ਨਹੀਂ ਸਮਝ ਤੇ ਫਿਰ ਬੱਚੇ ਤਾਂ ਵਿਚਾਰੇ ਭੋਲੇ ਐ।
ਹੂੰ ਹੂੰ ਹੂੰ
ਸੋ ਇਹ ਹਾਲ ਸਾਡੇ ਟੀਚਰਸ ਨੂੰ ਹੀ ਹੈ ਨਹੀਂ ਹੈ। ਸਭ ਤੋਂ ਵੱਡਾ ਕਸੂਰ ਟੀਚਰਸ ਦਾ ਹੀ ਹੈਗਾ, ਕਿਉਂਕਿ ਬੱਚੇ ਟੀਚਰ ਦੀ ਉਹਨੂੰ ਰੱਬ ਦੀ ਉਹ ਸਮਝਦੇ ਆ। ਜੋ ਟੀਚਰ ਨੇ ਕਹਦਾ, ਜਿਹੜਾ ਬੱਚੇ ਸਕੂਲ ਪੜ੍ਹ ਕੇ ਆਇਆ ਨਾ, ਤੁਸੀਂ ਉਹਨੂੰ ਉਹਦੀ ਮਾਂ ਪਿਓ ਸਮਝਾਉਣ ਨਾ ਵੀ ਆਹ ਨਹੀਂ ਪੁੱਤ, ਆਹ ਗਲਤ ਹੈ, ਨਹੀਂ ਸਾਡੀ ਮੈਡਮ ਨੇ ਕਿਹਾ,
ਹੂੰ
ਹੂੰ ਹੂੰ
ਸਾਡੇ ਟੀਚਰ ਨੇ ਕਿਹਾ, ਉਹ ਉਹਨੂੰ ਪੱਥਰ ਤੇ ਲਕੀਰ ਸਮਝਦੇ ਆ। ਪਰ ਜੇ ਟੀਚਰ ਹੀ ਇਹੋ ਜਿਹੇ ਹੈ,
ਹਾਂ, ਟੀਚਰ ਖੁਦ ਹੀ ਠੀਕ ਨਹੀਂ ਹੈ ਜੇ, ਉਹ ਕੀ ਇਲਾਜ ਕਰੂਗਾ, ਕੀ ਉਹ ਵਿਦਿਆਰਥੀ ਪੈਦਾ ਕਰੂ, ਕਿਹੋ ਜਿਹੇ ਪੈਦਾ ਕਰੂ?
ਖੁਦ ਹੀ ਠੀਕ ਨਹੀਂ, ਤਾਂ ਫਿਰ ਉਹ ਬੱਚਿਆਂ ਦਾ ਤਾਂ ਕੀ ਹੋਣਾ, ਹਾਂ ਕੀ ਕਰ ਹਾਂ ਨਾ। ਔਰ ਨਾ ਹੀ ਇਹ ਸਰਕਾਰ ਦੀ ਕੋਈ ਮਿੰਟ ਹੈਗੀ ਹੈ ਕਿ ਜੋ ਆ ਕੇ ਪੜ੍ਹ ਕੇ ਸਿਆਣੇ ਹੁੰਦੇ। ਉਹਨਾਂ ਨੂੰ ਤਾਂ ਇਹੀ ਹੈ ਵੀ ਇਹਨਾਂ ਦੇ ਪੰਦਰਾਂ ਵੀਹ ਸਾਲ ਜੇ ਯਾਰ ਲੰਘਾ ਲੰਘੂ ਦਿਓ ਜਿਵੇਂ ਮਰਜ਼ੀ।
ਹੂੰ
ਹੁਣ ਜਿੰਨੇ ਪੜ੍ਹ, ਜਿਵੇਂ ਬਰਜਿੰਦਰਾ ਕਾਲਜ ਪੜ੍ਹਨ ਆਉਂਦੇ ਆ, ਜਿਹੜੀ ਤਾਂ ਦੇਖੋ ਸਭ ਤੋਂ ਉਤਲੀ ਕਰੀਮ ਹੈ ਨਾ, ਉਹ ਤਾਂ ਦੂਜੇ ਕੋਰਸਾਂ 'ਚ ਚਲੀ ਜਾਂਦੀ ਹੈ।
ਹੂੰ ਹੂੰ ਹੂੰ
ਹੁਣ ਇੱਥੇ ਬੀ ਏ 'ਚ ਆ ਜਾਂਦੇ ਆ, ਉਹ ਆਖਰੀ ਰਹਿੰਦ ਖੂੰਹਦ ਜੀ, ਉਹਨਾਂ 'ਚੋਂ ਬਹੁਤੇ ਪੜ੍ਹਨ ਹੁੰਦੇ ਹੀ ਨਹੀਂ। ਉਹਨਾਂ ਨੂੰ ਤਾਂ ਇਹ ਵੀ ਤਿੰਨ ਸਾਲ ਦਾ ਲਾਇਸੈਂਸ ਮਿਲ ਗਿਆ, ਹੁਣ ਕੁੜੀਆਂ ਦੇ ਗੇੜੇ ਕੱਢੀ ਜਾਵਾਂਗੇ, ਕੋਈ ਰੋਕੂ ਨਹੀਂ ਕਾਲਜ ਆਉਣ ਤੇ,
ਹੂੰ
ਬਹੁਤ ਵੱਡੀ ਗੱਲ ਹੈ।
ਹੂੰ
ਹੂੰ
ਸਮਝੇ ਨਾ, ਉਹ ਗੇੜੇ ਕੱਢੀ।
ਹਾਂ।
ਔਰ ਮੈਂ ਇਸੇ ਕਰਕੇ ਪਹਿਲੇ ਮੇਰੇ ਕੋਲ ਜਿਹੜੇ ਸਟੂਡੈਂਟ ਸੀ ਨਾ, ਢਾਈ ਢਾਈ ਤਿੰਨ ਤਿੰਨ ਸੌ ਦੀ ਕਲਾਸ ਹੁੰਦੀ ਸੀ, ਔਰ ਬਹਿਣ ਨੂੰ ਥਾਂ ਨਹੀਂ, ਕੋਈ ਕਮਰਾ ਨਹੀਂ ਐਡਾ।
ਹੂੰ ਹੂੰ
ਮੈਂ ਫਿਰ ਕਲੀਅਰ ਕਰ ਦਿੰਦਾ, ਮੈਂ ਕਿਹਾ ਬੇਟਾ ਦੇਖ, ਤੁਸੀਂ ਸਾਰੇ ਤਾਂ ਪੜ੍ਹਨ ਵਾਸਤੇ ਦਾਖਲ ਹੋਏ ਨਹੀਂ ਹੈਗੇ ਨਾ, ਤੁਸੀਂ ਜਿਹੜਾ ਕੰਮ ਨੂੰ ਦਾਖਲ ਹੋਏ ਆ ਆਪਦਾ ਕਰੀ ਜਾਓ, ਜੇ ਪੜ੍ਹਨਾ ਹੈ ਕਲਾਸ 'ਚ ਆ ਜਾਓ, ਪੜ੍ਹਾਊਂਗਾ ਮੈਂ ਤੁਹਾਨੂੰ ਇਹ
ਹੂੰ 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 ਹੂੰ
ਹਾਂ, ਠੀਕ ਹੈ ਗੱਲ।
ਹਨਾ। ਪਰ ਜੇ ਤੁਹਾਡੇ ਪੜ੍ਹਨ ਵਾਸਤੇ ਦਾਖਲ ਹੀ ਨਹੀਂ ਹੋਏ, ਫਿਰ ਤੁਸੀਂ ਸਗੋਂ ਦੂਜਿਆਂ ਨੂੰ ਵੀ ਨਹੀਂ ਪੜ੍ਹਨ ਦਿਓਗੇ, ਤੁਸੀਂ ਬੈਠੇ ਕਿਸੇ ਦਾ ਝੱਗਾ ਹੀ ਖਿੱਚੋਗੇ, ਕਿਸੇ ਦੇ ਚੁੰਡੀ ਵੱਢੋਗੇ, ਫਿਰ ਤੁਸੀਂ ਉਹਨਾਂ ਨੂੰ ਵੀ ਨਹੀਂ ਪੜ੍ਹਨ ਦੇਣਾ।
ਹੂੰ ਹੂੰ ਹੂੰ
ਲੇਕਿਨ ਹਮੇਸ਼ਾ ਮਤਲਬ ਮੇਰੀ ਕਲਾਸ ਦੇ ਵਿੱਚ ਪਿੱਛੇ ਬੱਚੇ ਖੜੇ ਹੁੰਦੇ।
ਹੂੰ
ਔਰ ਬਾਅਦ 'ਚ ਹੁਣ ਐਵੇਂ ਲੱਗਦੀ ਹੈ ਵੀ ਸੈਲਫ ਪ੍ਰੇਜ਼, ਮੈਨੂੰ ਹੁਣ ਬੱਚੇ ਉਹ ਵੀ ਮਿਲਦੇ ਆ ਜਿਹੜੇ ਕਹਿੰਦੇ ਸਰ ਅਸੀਂ ਹੁਣ ਤਾਂ ਐਮ ਕਾਮ ਕਰਦੇ ਸੀ, ਬੀ ਕਾਮ ਕਰਦੇ ਸੀ, ਪਰ ਅਸੀਂ ਕਲਾਸ ਤੁਹਾਡੀ ਲਾਉਂਦੇ ਸੀ।
ਹੂੰ
ਕੋਈ ਦੱਸਦਾ ਮੈਂ ਅਸੀਂ ਸਾਇੰਸ ਪੜ੍ਹਦੇ ਸੀ ਪਰ ਕਲਾਸ ਅਸੀਂ ਤੁਹਾਡੀ ਲਾਉਂਦੇ ਸੀ।
ਅੱਛਾ ਅੱਛਾ।
ਇਹ ਹੁਣ ਵੀ ਮਿਲਦੇ ਆ।
ਹਾਂ।
ਇੱਕ ਵੇਲੇ ਕਹਿੰਦਾ ਮੇਰਾ ਮੁੰਡਾ ਕਰਦਾ ਤਾਂ ਬਾਅਦ ਚ ਐਮ ਐਸ ਸੀ ਕੀਤੀ ਸਾਇੰਸ ਦਾ ਸੀ, ਪਰ ਤੁਹਾਡੀ ਕਲਾਸ ਲਾਉਂਦਾ ਹੁੰਦਾ ਸੀ।
ਹੂੰ
ਨਾ ਗੱਲ ਨੂੰ ਸਿੰਪਲੀਫਾਈ ਕਰਕੇ ਸਮਝਾ ਦਿਓ ਤੁਸੀਂ ਬੱਚੇ ਨੂੰ, ਬੱਚੇ ਸਮਝਦੇ ਆ ਨਾ, ਐ ਨਹੀਂ ਕਿ ਉਹ ਸਮਝਦੇ ਨਹੀਂ ਹੈਗੇ, ਲੇਕਿਨ ਉਹ ਅੱਗੇ ਦੱਸਣ ਵਾਲੇ ਤੇ ਹੀ ਹੈ।
ਹੂੰ ਦੇਖੋ, ਇਹ ਜਿਹੜੀ ਤੁਸੀਂ ਗੱਲ ਕਹਿਤੀ ਹੈਗੀ, ਅਧਿਆਪਕ ਦਾ ਸਮਾਜ ਦੇ ਵਿੱਚ ਜਿਹੜਾ ਰੋਲ ਆ ਮਾਂ ਵਰਗਾ ਹੈ, ਫਿਰ ਮਾਂ ਜਿਹੋ ਜਿਹੀ ਹੋਊਗੀ ਉਹਦੇ ਬੱਚੇ ਤਾਂ ਉਹੋ ਜਿਹੇ ਹੋਣਗੇ ਜੀ, ਉਹੋ ਜਿਹੇ ਹੋਣਗੇ।
ਉਹੋ ਜਿਹੇ ਹੀ ਹੋਣਗੇ ਜਿਸ ਦੇ ਸਮਾਜ ਦੇ, ਮਤਲਬ ਟੀਚਰ ਇਹੋ ਜਿਹੇ ਇਹੋ ਜਿਹੇ ਹੈ ਨਾ। ਆ ਪਿੱਛੇ ਇੱਕ ਕੋਟੇਸ਼ਨ ਪੜ੍ਹੀ ਸੀ, ਜੇ ਤੁਹਾਡੇ ਮੁਲਕ ਦੀਆਂ ਦੇ ਸਕੂਲ ਮਾੜੇ ਆ ਨਾ, ਤਾਂ ਫਿਰ ਸੜਕਾਂ ਜਿੰਨੀਆਂ ਮਰਜ਼ੀ ਚੌੜੀਆਂ ਤੇ ਉਹ ਹੋਣ, ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ ਨਾ।
ਹਾਂ। ਹੂੰ ਵਾਹ ਜੀ ਵਾਹ, ਪੁਲ ਜਿਹੋ ਜਿਹੇ ਮਰਜ਼ੀ ਹੋਣ।
ਇੱਥੋਂ ਹਾਂ ਚੱਲਣਾ ਇੱਥੋਂ ਹੈ ਬੱਚੇ ਤੋਂ, ਤੁਸੀਂ ਕੱਲ੍ਹ ਦੇ ਉਹ ਕੀ ਪੈਦਾ ਕਰ,
ਹੂੰ ਹੂੰ
ਮਤਲਬ
ਤੇ ਉਹੀ ਸਾਡੇ ਬਸ ਜੋ
ਮੈਂ ਵੀ ਉਹ ਕੋਟੇਸ਼ਨ ਪੜ੍ਹੀ ਸੀ, ਤੁਹਾਡੀ ਗੱਲ ਨਾਲ ਗੱਲ ਜੁੜਦੀ ਹੈ ਕਿ ਉਹ ਸ਼ਾਇਦ ਬੁਨਿਆਦ ਮੈਗਜ਼ੀਨ ਪੁਰਾਣਾ ਕਿਤੋਂ ਮੈਂ ਪੜ੍ਹ ਰਿਹਾ ਸੀ, ਉਹ
ਜਿੰਨਾ ਮਰਜ਼ੀ
ਹਾਂ ਹਾਂਜੀ ਹਾਂਜੀ ਹਾਂ ਹਾਂ ਹਾਂ
ਕੌਸ਼ਲ ਜੀ ਛਾਪਦੇ ਹੁੰਦੇ ਸੀ ਬਠਿੰਡੇ ਟੀਚਰਸ ਹੋਮ ਤੋਂ, ਉਹਦੇ ਉੱਤੇ ਕਿਤੇ ਲਿਖਿਆ ਸੀ, ਕਹਿੰਦਾ ਜੈਸਾ ਮਾਸਟਰ ਵੈਸਾ ਰਾਸ਼ਟਰ।
ਹਾਂ ਰਾਸ਼ਟਰ, ਬਿਲਕੁਲ ਬਿਲਕੁਲ
ਤੇ ਸਾਡੇ ਹਲੇ ਮਾਸਟਰ ਹੀ ਕਿਸੇ ਕੰਮ ਦੇ ਨਹੀਂ ਹੈਗੇ, ਕਈਆਂ ਨੂੰ ਗੁੱਸਾ ਲੱਗ ਸਕਦਾ ਇਹ ਵੀ ਉਹ ਜੇ ਤਾਂ ਉਹ ਸਿਲੇਬਸ ਤੱਕ ਹੀ ਸੀਮਤ ਰਹਿੰਦੇ ਨੇਗੇ ਤਾਂ ਕੋਹਲੂ ਦੇ ਬਲਦ ਨੇ, ਉਹ ਸਿਲੇਬਸ ਤਾਂ ਹੁਣ ਉਹਨਾਂ ਕਮੇਟੀਆਂ ਨੇ ਬਣਾਏ ਹੋਏ ਜਿਹੜੇ ਸਰਕਾਰਾਂ ਦੇ ਫਿੱਟ ਪੁਰਜੇ ਆ, ਜਿਹੜੇ ਫਿੱਟ ਬਹਿੰਦੇ ਨੇ ਉਹਨਾਂ ਦੇ, ਉਹ ਸਿਲੇਬਸ ਉਹੋ ਜਿਹਾ ਬਣਾਉਣਗੇ।
ਨਾ ਹਾਂ ਹੂੰ ਫਿੱਟ ਪੁਰਜੇ, ਹਾਂ। ਉਹ ਤੁਹਾਡਾ ਸਾਇੰਟੀਫਿਕ ਐਟੀਟਿਊਡ ਬਣਾਉਣਗੇ ਹੀ ਨਹੀਂ।
ਉਹ ਬਣਾਉਂਦੇ ਨਹੀਂ ਹੈਗੇ।
ਕਿਉਂ ਬਣਾਉਣਗੇ ਵੀ? ਇਹ ਵੀ ਠੀਕ ਹੈ ਜੀ, ਇਹ ਵੀ।
ਤੇ ਜੇ ਸਿਲੇਬਸ ਤੋਂ ਬਾਹਰ ਜਾ ਕੇ ਕੋਈ ਪੜਾਉਂਦਾ ਹੈਗਾ ਕੋਈ ਤੁਹਾਡੇ ਵਰਗਾ, ਫਿਰ ਉਹ ਉਹਨੂੰ ਸਾਹਮਣਾ ਕਰਨਾ ਪੈਂਦਾ।
ਹਾਂ। ਸਾਹਮਣਾ, ਬਿਲਕੁਲ।
ਹੈ ਜੀ, ਇਹ ਗਲਤ ਗੱਲਾਂ ਕਰਦਾ ਜੀ, ਇਹ ਸਿਲੇਬਸ ਤੋਂ ਬਾਹਰਲੀਆਂ ਗੱਲਾਂ ਕਿਉਂ?
ਬਿਲਕੁਲ। ਹਾਂਜੀ, ਹਾਂ। ਇਹ ਤਾਂ ਮੈਂ ਚ- ਮਤਲਬ ਫਾਰਚੂਨੇਟਲੀ ਮੈਨੂੰ ਕਦੀ ਨਹੀਂ ਪ੍ਰੋਬਲਮ ਆਈ, ਅਦਰਵਾਈਜ਼ ਤਾਂ ਪਾ- ਆ ਜਾਂਦੀ ਹੈ, ਇਹ ਤਾਂ ਜੀ ਰੱਬ ਦੇ ਉਲਟ ਬੋਲਦਾ, ਇਹ ਤਾਂ ਜੀ ਫਲਾਣਾ। ਮੈਨੂੰ ਨਹੀਂ ਕਦੀ ਇਸ ਤਰ੍ਹਾਂ ਦੀ ਆਈ, ਕਿਉਂਕਿ ਮੈਨੂੰ ਐਂ ਜੇ ਲੱਗਦਾ ਮੈਂ ਸਿੰਪਲ ਭਾਸ਼ਾ 'ਚ ਦਲੀਲ ਦੇ ਕੇ ਗੱਲ ਸਮਝਾ ਦਿੰਦਾ ਸੀ ਵੀ ਬੇਟਾ ਜੇ ਐਂ ਹੈਗਾ ਤਾਂ ਐ ਸਹੀ, ਵੈਸੇ ਮੈਨੂੰ ਕੋਈ ਪ੍ਰੋਬਲਮ ਨਹੀਂ ਤੁਹਾਡੇ ਰੱਬ ਦੇ ਮੰਨਣ ਜਾਂ ਨਾ ਮੰਨਣ 'ਚ।
ਹੂੰ ਤੁਹਾਡੇ ਨਾਲ ਗੱਲ ਕਰਦੇ ਮੈਂ ਆਪਦਾ ਇੱਕ ਮਨ ਦਾ ਬੋਝ ਹੌਲਾ ਕਰਨਾ ਚਾਹੁੰਦਾ, ਅੱਜ ਗੱਲ ਜੁੜ ਗਈ ਕੁਦਰਤੀ।
ਹਾਂਜੀ।
ਅਹ ਮੈਂ ਗਿਆਰਵੀਂ ਤੇ ਬਾਰ੍ਹਵੀਂ ਨੂੰ ਪੰਜਾਬੀ ਪੜ੍ਹਾਉਂਦਾ ਰਿਹਾ।
ਅੱਛਾ ਜੀ।
ਤੇ ਉਹਦੇ ਵਿੱਚ ਗਿਆਰ੍ਹਵੀਂ ਜਮਾਤ ਦੇ ਵਿੱਚ ਇੱਕ ਸੰਤ ਰਾਮ ਉਦਾਸੀ ਦੀ ਕਵਿਤਾ, ਤੂੰ ਮਗਦਾ ਰਹੀਂ ਵੇ ਸੂਰਜਾ ਅੱਛਾ, ਮੈਂ ਹੁਣ ਉਹ ਬੰਦਾ, ਮੇਰਾ ਜਨਮ ਹੋਇਆ ਰੱਲੇ ਪਿੰਡ, ਤੇ ਉਦਾਸੀ ਜੀ ਆਮ ਹੀ ਮੇਰੇ ਪਿੰਡ ਆਉਂਦੇ ਜਾਂਦੇ ਸੀ।
ਸੂਰਜਾ ਕੰਮੀਆਂ ਦੇ ਵਿਹੜੇ। ਬਿਲਕੁਲ। ਹਾਂਜੀ। ਹਾਂਜੀ।
ਉਹਨਾਂ ਦਾ ਪਿੰਡ ਨੇੜੇ ਸੀ ਉੱਥੇ।
ਰਾਏਕੋਟ।
ਰਾਏ ਸਰ।
ਰਾਏ ਸਰ, ਹਾਂ।
ਬਰਨਾਲੇ ਚ ਪੈਂਦਾ।
ਹਾਂ ਹਾਂ ਬਿਲਕੁਲ।
ਤੇ ਸਾਡਾ ਮਾਨਸਾ ਚ ਪੈਂਦਾ, ਇੱਕੋ ਹੀ ਬੈਲਟ ਹੈ।
ਹਾਂਜੀ।
ਉਹ ਆਮ ਆਉਂਦੇ ਜਾਂਦੇ ਸੀ ਤੇ ਮੈਂ ਦਸਵੀਂ ਚ ਪੜ੍ਹਦਾ ਸੀਗਾ ਤੇ ਉਹਨਾਂ ਨੇ ਸਾਡੇ ਪਿੰਡ ਚ ਆ ਕੇ ਨੌਜਵਾਨ ਸਭਾ ਬਣਾਤੀ ਤੇ ਸਾਨੂੰ ਕਿਹਾ ਵੀ ਤੁਸੀਂ ਨਹੀਂ ਇਹਦੇ ਚ ਸਭਾ ਚ ਆ ਸਕਦੇ, ਤੁਸੀਂ ਤਾਂ ਛੋਟੇ ਹੋ ਹਜੇ।
ਹਾਂ। ਹਾਂ।
ਅਸੀਂ ਰੁੱਸ ਗਏ ਉਹਨਾਂ ਨਾਲ, ਉਦਾਸੀ ਜੀ ਨਾਲ। ਅਸੀਂ ਕਿਹਾ ਵੀ ਇਹ ਕੀ ਕੀਤਾ ਤੁਸੀਂ ਵੀ ਸਾਨੂੰ ਨਹੀਂ ਲਿਆ ਸਭਾ ਦੇ ਵਿੱਚ। ਉਹ ਕਹਿੰਦਾ ਤੁਸੀਂ ਜੋ ਨੌਜਵਾਨ ਹੀ ਨਹੀਂ ਹੈਗੇ ਹਲੇ, ਤੁਸੀਂ ਬਾਲ ਸਭਾ ਚ ਆਓਗੇ, ਤੁਹਾਡੀ ਬਾਲ ਸਭਾ ਅੱਡ ਬਣਾਵਾਂਗੇ।
ਹਾਂ। ਹਾਂ।
ਉਹਨਾਂ ਨੇ ਸਾਡੀ ਬਾਲ ਸਭਾ ਅੱਡ ਬਣਾਤੀ। ਜਾਣੀ ਮੈਂ ਇਹ ਕਹਿਣਾ ਚਾਹੁੰਦਾ, ਮੈਂ ਉਦਾਸੀ ਦੀ ਉਂਗਲ ਫੜ ਕੇ ਵੱਡਾ ਹੋਇਆ।
ਹਾਂ।
ਤੇ ਜਦੋਂ ਮੈਂ ਉਹਨਾਂ ਦੀ ਕਵਿਤਾ ਪੜ੍ਹਾਉਂਦਾ ਸੀਗਾ ਕੰਮੀਆਂ ਦਾ ਵਿਹੜਾ, ਤਾਂ ਕੰਮੀਆਂ ਦਾ ਵਿਹੜਾ ਮੈਂ ਬਾਅਦ ਦੇ ਵਿੱਚ ਪੜ੍ਹਾਉਂਦਾ, ਪਹਿਲਾਂ ਮੈਂ ਉਦਾਸੀ ਬਾਰੇ ਦੱਸਦਾ ਉਹ ਕੀ ਸ਼ਖਸੀਅਤ ਸੀ।
ਬਿਲਕੁਲ, ਹਾਂ।
ਜਦੋਂ ਮੈਂ ਉਹ ਦੱਸਦਾ ਤਾਂ ਮੇਰਾ ਇੱਕ ਇਹੋ ਜਿਹੇ ਪ੍ਰਿੰਸੀਪਲ ਨਾਲ ਵਾਹ ਪੈ ਗਿਆ, ਉਹ ਕੰਨ ਲਾ ਕੇ ਸੁਣਿਆ ਕਰੇ।
ਹਾਂ, ਹਾਂ।
ਤੇ ਆਖਰ ਮੈਨੂੰ ਕਹਿੰਦਾ, ਯਾਰ ਤੂੰ ਐਂ ਕਿਉਂ ਪੜਾਉਣਾ?
ਹਾਂ।
ਮੈਂ ਕਿਹਾ ਜੀ, ਕੀ ਹੋ ਗਿਆ? ਕਹਿੰਦਾ, ਤੂੰ ਜਵਾਕਾਂ ਨੂੰ ਵਿਗਾੜੀ ਜਾਂਦਾ, ਤੂੰ ਤਾਂ ਤੂੰ ਤਾਂ ਹੋਰ ਹੀ ਕਹਾਣੀਆਂ ਸੁਣਾਈ ਜਾਂਦਾ, ਉਹ ਨਕਸਲਵਾੜੀਆਂ ਦੀਆਂ, ਫਲਾਣਿਆਂ ਦੀਆਂ।
ਹਾਂ। ਹਾਂ।
ਮੈਂ ਕਿਹਾ ਜੀ ਮੈਂ ਤਾਂ ਕੋਈ ਕਹਾਣੀ ਨਹੀਂ ਸੁਣਾਈ।
ਹਾਂ।
ਕਹਿੰਦਾ ਉਹ ਸੰਤ ਰਾਮ ਉਦਾਸੀ ਬਾਰੇ ਐਂ ਵੀ ਤੂੰ ਉਹਨੂੰ ਐਂ ਟੌਰਚਰ ਕੀਤਾ ਗਿਆ, ਉਹ ਐਂ ਮਰ ਗਿਆ, ਉਹ ਫਲਾਣਾ ਹੋ ਗਿਆ, ਤੂੰ ਐਂ ਇਹ ਕੀ ਦੱਸੀ ਜਾਂਦਾ ਸੀ ਕੰਮੀਆਂ ਦੇ ਵਿਹੜੇ ਦਾ, ਤੂੰ ਉਹ ਦੱਸੀ ਜਾਂਦਾ ਸੀ ਵੀ ਇਹ ਕਿਉਂ ਕਵਿਤਾ ਲਿਖੀ ਉਹਨੇ ਤੇ ਕੀ ਹੋਇਆ ਸੀ ਉਦੋਂ।
ਹਾਂ,
ਮੈਂ ਕਿਹਾ ਜੀ ਇਹ ਤਾਂ ਮੇਰਾ ਫਰਜ਼ ਆ, ਮੈਂ ਟੀਚਰ ਹਾਂ, ਮੈਂ ਕਵੀ ਬਾਰੇ ਦੱਸਾਂ ਤੇ ਕਵਿਤਾ ਬਾਰੇ ਵੀ ਦੱਸਾਂ ਬਾਅਦ ਚ, ਕਵਿਤਾ ਤਾਂ ਜਨਮ ਬਾਅਦ ਚ ਲੈਂਦੀ ਹੈ।
ਹਾਂ, teacher ਹੈ। ਹਾਂ, ਹਾਂ। ਹਾਂ, ਬਿਲਕੁਲ।
ਤੇ ਇਹ ਇਹ ਸਾਰਾ ਕੁਝ ਮੇਰਾ ਇਹੋ ਜਿਹੇ ਪ੍ਰਿੰਸੀਪਲਾਂ ਨਾਲ ਵੀ ਮੇਰਾ ਖੁਦ ਵਾਹ ਪਿਆ ਕਿ ਉਹਨਾਂ ਨੇ ਮਤਲਬ ਇਹ ਕਵਿਤਾ ਨੂੰ ਪੜਾਉਣ ਤੋਂ ਮੈਂ ਉਹਨਾਂ ਨੂੰ ਫਿਰ ਅਖੀਰ ਰੱਖ ਕੇ ਕਿਹਾ, ਮੈਂ ਕਿਹਾ ਜੀ ਤੁਸੀਂ ਬੋਰਡ ਵਾਲਿਆਂ ਨੂੰ ਲਿਖ ਦਿਓ ਚਿੱਠੀ ਵੀ ਇਸ ਸਾਲ ਸਿਲੇਬਸ ਚੋਂ ਕੱਢ ਦਿਓ, ਇਹ ਇਹ ਕਵਿਤਾ ਮਾੜੀ ਹੈ, ਇਹ ਜਵਾਕਾਂ ਨੂੰ ਵਿਗਾੜਦੀ ਹੈ।
ਹਾਂਜੀ।
ਜਾਣੀ ਇਹ ਮੈਂ ਵੀ ਇਹ ਸਾਹਮਣਾ ਕੀਤਾ ਹੈ। ਤੇ ਇਸ ਕਰਕੇ ਇਹ ਸਿਲੇਬਸ ਦੇ ਅੰਦਰ ਕੁਛ ਨਾ ਕੁਛ ਤਾਂ ਇਹੋ ਜਿਹਾ ਕੁਛ ਪਿਆ ਹੁੰਦਾ, ਜੇ ਟੀਚਰ ਚਾਹੇ ਬੱਚਿਆਂ ਨੂੰ ਅਸੀਂ ਬਹੁਤ ਕੁਛ ਬਣਾ ਸਕਦੇ ਹਾਂ।
ਟੀਚਰ ਆਪ ਪੜ੍ਹਦੇ ਹੀ ਨਹੀਂ।
ਹਾਂ।
ਜਦੋਂ ਬੀਏ ਐਮਏ ਕਰ ਲਈ ਸੀ ਨਾ, ਉਸ ਤੋਂ ਬਾਅਦ ਕਿਤਾਬਾਂ ਦੇ ਮਾਰਿਆ ਉਹ, ਤੇ ਜੇ ਪੜ੍ਹਦੇ ਵੀ ਤਾਂ ਥੋੜਾ ਜਿਹਾ ਆਹੀ ਨਾਵਲ ਨੂਵਲ ਜੇ ਪੜ੍ਹ ਲੈਂਦੇ ਆ, ਤੇ ਉਸ ਤੋਂ ਬਿਨਾ ਬੁੱਧੀ ਕਿਵੇਂ ਵਿਕਸਿਤ ਹੋਊਗੀ?
ਹੂੰ ਹਾਂ।
ਕੋਈ ਧੁਰ ਕੀ ਬਾਣੀ ਤਾਂ ਹੁੰਦੀ ਨਹੀਂ ਅਕਲ ਵੀ ਉਹੀ ਆ ਜੂਗੀ ਉੱਤੋਂ ਉਤਰ ਕੇ।
ਹੂੰ।
ਇਹ ਤਾਂ ਪੜ੍ਹ ਕੇ ਸਿਆਣੇ ਬੰਦਾ ਨਾਲ ਜਦੋਂ ਲਿਖਿਆ ਪੜਾਂਗੇ ਫਿਰ ਲੱਗਦਾ ਵੀ ਹਾਂ ਯਾਰ ਗੱਲ ਤਾਂ ਠੀਕ ਹੈ।
ਹੂੰ।
ਹੁਣ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਇਸ ਇੰਟਰਵਿਊ ਦੇ ਰਾਹੀਂ, ਇਸ ਵੀਡੀਓ ਦੇ ਰਾਹੀਂ ਲੋਕਾਂ ਨੂੰ? ਇੱਕ ਉਹ ਲੋਕ, ਖਾਸ ਕਰਕੇ ਮੈਂ ਆਮ ਲੋਕਾਂ ਦੀ ਗੱਲ, ਉਹਨਾਂ ਆਮ ਲੋਕਾਂ ਦੀ ਹੀ ਗੱਲ ਕਰਨੀ ਚਾਹੁੰਦਾ ਜਿਹੜੇ ਭੁੱਲੇ ਭਟਕੇ ਜਿਨ੍ਹਾਂ ਨੂੰ ਕਿਹਾ ਜਾਂਦਾ, ਇੱਧਰ ਉੱਧਰ ਆਪਣੀਆਂ ਸਮੱਸਿਆਵਾਂ ਦਾ ਹੱਲ ਲੱਭਦੇ ਫਿਰਦੇ ਆ। ਮੈਨੂੰ ਜਿੰਨੀ ਕੁ ਬੁੱਧੀ ਹੈ, ਮੈਨੂੰ ਵੀ ਲੱਗਦਾ ਕਿ ਸਾਰੇ ਮਸਲਿਆਂ ਦਾ ਹੱਲ, ਜ਼ਿੰਦਗੀ ਦੇ ਮਸਲਿਆਂ ਦਾ ਸਾਰਿਆਂ ਦਾ ਹੱਲ, ਭਾਵੇਂ ਤੁਹਾਡੀ ਗੱਲ ਨੂੰ ਮੈਂ ਅ, ਅ, ਤਾਕੀਦ ਕਰਨਾ ਵੀ ਨਹੀਂ ਹੱਲ ਹੁੰਦਾ ਹੁੰਦਾ, ਪਰ ਫਿਰ ਵੀ ਜ਼ਿੰਦਗੀ ਨੂੰ ਸੁਖਾਲੇ ਢੰਗ ਨਾਲ ਜਿਉਣ ਲਈ ਹੱਲ ਤਾਂ ਵਿਗਿਆਨਕ ਸੋਚ ਹੀ ਹੈ।
ਹਾਂਜੀ। ਨਹੀਂ ਹੁੰਦਾ। ਸਮਝਦਾਰੀ, ਬਿਲਕੁਲ।
ਸਮਝਦਾਰੀ ਤੇ ਵਿਗਿਆਨਕ ਸੋਚ ਹੀ ਹੈ।
ਕਿੰਨੇ ਕੁਛ ਤੋਂ ਬਚ ਜਾਂਦੇ ਆ।
ਪਰ ਫਿਰ ਵੀ ਉਹ ਜਿਹੜੇ ਭੁੱਲੇ ਭਟਕੇ ਇੱਧਰ ਉੱਧਰ ਸਵੇਰ ਤੋਂ ਸ਼ਾਮ ਤੱਕ ਐਂ ਤੁਰੇ ਫਿਰਦੇ ਰਹਿੰਦੇ ਨੇ, ਤੇ ਕਈ ਵਾਰੀ ਤਾਂ ਉਹ ਸਫ਼ਰ ਕਰਦੇ ਵੀ ਬਾਬਿਆਂ ਕੋਲੇ ਜਾਂਦੇ, ਰਾਹ 'ਚ ਜਾਨਾਂ ਗਵਾ ਬੈਠਦੇ ਨੇ ਵੀ ਇਹ ਇਹ ਚਲੇ।
ਹਾਂ। ਹਾਂ, ਹਾਂ, ਹਾਂ,
ਉਹਨਾਂ ਨੂੰ ਕੀ ਕਹੋਗੇ ਤੁਸੀਂ ਵੀ ਆਖਰ ਨੂੰ ਯਾਰ ਸੁਣੋ, ਹੈ ਜੀ।
ਕੋਈ ਦਇਆ ਕਰੋ। ਇਹ ਤੇ ਅਗਲੀ ਜਿਹੜੀ ਪੀੜ੍ਹੀ ਹੈ, ਇਹਦੇ ਦਇਆ ਕਰੋ ਸਾਰੀਆਂ ਜਿਹੜੀਆਂ, ਔਰ ਪਾਰਟਿਕੂਲਰਲੀ ਮੇਲ ਤਾਂ ਹੈ ਹੀ ਹੈਗਾ, ਮੇਲ ਚਲੋ, ਲੇਡੀਜ਼ ਇਹਨਾਂ ਤੋਂ ਵੀ ਜ਼ਿਆਦੇ ਹੈ।
ਹਾਂ। ਹੂੰ
ਲੇਡੀ ਤੁਸੀਂ ਤੜਕੇ ਬੱਸ 'ਚ ਟੈ- ਸਕੂਲ ਦੇ ਟਾਈਮ ਜਾਂਦੇ ਵੇਖ ਲਿਓ, ਅੱਧੀਆਂ ਨੇ ਗੁਟਕੇ ਖੋਲੇ ਹੁੰਦੇ ਆ।
ਹੂੰ
ਹੈਂ, ਇੱਥੇ ਆ ਮਾਸਟਰ ਸੀਗਾ ਆਪਣੇ ਢਿੱਲਵਾਂ ਸੀਗਾ, ਉਹ ਉਹ ਪਾਠ ਕਰਦਾ ਰਹਿੰਦਾ ਸੀ ਕਲਾਸ 'ਚ ਜਾਂ ਘਰੇ ਬੋਰਡ ਲਿਖਦਾ ਸੀ, ਕਲਾਸ 'ਚ ਆ ਕੇ ਸੌਂ ਜਾਂਦਾ ਸੀ।
ਹੂੰ ਪੜ੍ਹਾਉਣਾ ਨਹੀਂ।
ਫਿਰ ਬੈਠਾ ਉਹਨੇ ਪ੍ਰਚਾਰ ਹੀ ਕੀਤਾ ਹੋਇਆ ਸੀ ਕਿ ਮੇਰੀ ਤਾਂ ਵਾਹਿਗੁਰੂ ਨਾਲ ਲਿਵ ਲੱਗ ਜਾਂਦੀ ਹੈ, ਵੀ ਕੋਈ ਹੱਥ ਉਠਾਵੇ ਵੀ ਨਾ, ਤੇ ਕਲਾਸ 'ਚ ਸੁੱਤਾ ਹੁੰਦਾ ਸੀ ਉਹ, ਹੈਨਾ।
ਹਾਂ। ਹੂੰ। ਹੂੰ ਹੂੰ
ਲੇਡੀਜ਼ ਤਾਂ ਅੱਛਾ, ਫਿਰ ਇੱਥੇ ਕੁੜੀਆਂ ਵਾਲਾ ਸਕੂਲ ਹੈਗਾ, ਮੰਦਰ ਉਧਰ ਦੋ ਤਿੰਨ ਹੈਗੇ, ਮੰਦਰ ਉਦੋਂ ਜਾਣਗੀਆਂ ਜਦੋਂ ਪੀੜ ਲੱਗਿਆ ਹੋਊ ਜਾਂ ਨਾ ਭੱਜ ਕੇ ਵੀ ਇਹਦੇ ਚੋਂ ਮੈਂ ਮੈਡਮ ਜਾਇਆ ਵਾਂ ਵੀ ਤੇਰੀ ਅੱਧੀ ਛੁੱਟੀ ਸੀ ਉਦੋਂ ਨਾ ਗਈ।
ਹੂੰ ਹੂੰ ਇਹ ਤਾਂ ਸਾਡੇ ਆਮ ਰੁਝਾਨ ਹੈ ਜੀ, ਕਿਸੇ ਦੇ ਅਫਸੋਸ ਵੀ ਕਰਨ ਜਾਣਾ, ਸਰਕਾਰੀ ਸਮੇਂ 'ਚ ਹੀ ਜਾਣਾ ਹੈ।
ਹਾਂ। ਹਾਂ। ਉਹ ਇੱਕ ਬੜੀ ਵਧੀਆ ਜੋਕ ਸੀ ਵੀ ਇੱਕ ਵਾਰੀ ਇਹਨਾਂ ਦਾ ਸੱਚੇ ਸੌਦੇ ਵਾਲਾ ਦਾ ਕਿਹੜੇ ਜਿਹੜੇ ਸ- ਰਾਧਾ ਸੁਆਮੀ ਦੀ ਡੈਥ ਹੋ ਗਈ ਕਿ ਇਹਨਾਂ ਦੇ ਗੁਰੂ ਵਗੈਰਾ ਦੀ, ਤੇ ਇੱਕ ਭੈਣ ਜੀ ਸਕੂਲੇ ਬੈਠੀ ਰੋਈ ਜਾਵੇ ਬੈਠੀ।
ਹਾਂ
ਦੂਜਾ ਟੀਚਰ ਗਿਆ, ਕਹਿੰਦਾ ਭੈਣ ਜੀ ਕੀ ਗੱਲ ਹੋ ਗਈ?
ਹਾਂ।
ਕਹਿੰਦੀ ਸਾਡੇ ਉਹਨਾਂ ਦੀ ਡੈਥ ਹੋ ਗਈ ਉਹਨਾਂ ਦੀ। ਤੇ ਕਹਿੰਦਾ ਤੁਸੀਂ ਇੱਥੇ ਬੈਠੇ ਹੋ, ਤੁਸੀਂ ਸੰਸਕਾਰ ਤੇ ਨਹੀਂ ਗਏ?
ਹੂੰ।
ਕੀ ਜਾਵਾਂ, ਇਹ ਹੈਡਮਾਸਟਰ ਔਨ ਡਿਊਟੀ ਨਹੀਂ ਕਰਦਾ, ਬਾਕੀ ਸਾਰਿਆਂ ਨੇ ਔਨ ਡਿਊਟੀ ਕਰੀ ਜਾਊਗਾ,
ਹਾਂ।
ਵੀ ਜਾਣਾ ਉੱਥੇ ਵੀ ਔਨ ਡਿਊਟੀ ਹੈ, ਛੁੱਟੀ ਲੈ ਗਏ।
ਸਰਕਾਰੀ ਛੁੱਟੀ ਲੈ ਕੇ ਤਾਂ ਫਿਰ ਅਸੀਂ ਜਾਣਾ ਨਹੀਂਗਾ।
ਸੋ
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਾਂ ਕੀਤੀਆਂ, ਬਹੁਤ ਸ਼ੁਕਰੀਆ ਤੁਹਾਡਾ।
ਨਹੀਂ, welcome ਜੀ, ਕੋਈ ਗੱਲ ਨਹੀਂ। ਨਹੀਂ,
ਲੋਕਾਂ ਤੱਕ ਤੁਹਾਡਾ ਮੈਸੇਜ ਆਏਗਾ। ਹਾਂਜੀ, ਬਹੁਤ ਧੰਨਵਾਦ ਜੀ ਤੁਹਾਡਾ।
ਕੋਈ।